ਸਰਪੰਚ ਸਾਹਿਬ ਕਿੱਥੇ ਪਿੰਡ ਦੇ?
ਹਾਂਜੀ ਹਾਂਜੀ ਸਰ।
ਤੇ ਪੰਚਾਇਤ ਤੁਸੀਂ ਕੌਣ? ਅਫਸਰ ਕਾਨੂੰ ਉਹ ਆ ਜਾ ਮੂਹਰੇ, ਤੈਨੂੰ ਤਾਂ ਪਤਾ ਹੀ ਆ ਸਾਰੀ ਗੱਲ ਦਾ।
ਹਾਂਜੀ ਹਾਂਜੀ ਹਾਂ
ਜਿਹੜਾ ਇਹਨੂੰ ਪਤਾ ਨਹੀਂ ਹੋਣਾ ਪਟਵਾਰੀ ਨੂੰ ਤਾਂ ਕੁਝ ਵੀ ਹੈ, ਸਾਰਾ ਪਤਾ ਸਾਰਾ ਬੱਚੇ ਹੈ ਪਟਵਾਰੀ ਸਾਹਿਬ ਪਤਾ ਹੈ। ਜਿਹੜਾ ਆਮ ਵਿਵਾਦ ਰੌਲਾ ਪਿਆ ਵੀ ਗੁਰਦੁਆਰਾ ਸਾਹਿਬ ਢਾਤਾ, ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ, ਇਹ ਪਟਵਾਰੀ ਸਾਹਿਬ ਸ਼ਿਕਾਇਤਕਰਤਾ ਦੇ ਨਾਲ ਆਏ ਸੀ, ਰੋਸ਼ਨ ਲਾਲ ਜੀ ਦੇ ਨਾਲ।
ਹਾਂਜੀ ਹਾਂਜੀ
ਤੁਸੀਂ ਮੈਨੂੰ ਆ ਨਕਸ਼ਾ ਬਣਾ ਕੇ ਦਿੱਤਾ ਸੀ ਵੀ ਆਹ ਗੁਰਦੁਆਰਾ ਸਾਹਿਬ ਹੈ, ਆਹ ਨਕਸ਼ੇ ਦੇ ਵਿੱਚ ਇਹ ਕਿੰਨੇ ਮਰਲੇ ਆ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਪੰਜ ਕਨਾਲ।
ਦਸ ਹਾਂ, ਸ਼ਰਟ ਸਣੇ ਜੀ।
ਉਹ ਸ਼ੈੱਡ ਦੇ ਸਣੇ ਹੀ ਆ ਹੈ, ਸ਼ੈੱਡ ਦੇ ਲੱਗ ਹੈ।
ਹਾਂਜੀ,
ਪੰਜ ਕਨਾਲ ਦਸ ਮਰਲੇ ਚ
ਦਸ।
ਨਹੀਂ, ਸਾਰੀ ਜਗ੍ਹਾ ਬਣਦੀ ਹੈ ਜੀ ਇੰਨੀ।
ਉਹ ਵਿਦ ਸ਼ੈੱਡ ਹੈ ਜੀ।
ਹਾਂਜੀ।
ਹਾਂਜੀ
ਆਹ ਜਿਹੜਾ ਗੁਰਦੁਆਰਾ ਸਾਹਿਬ ਹੈ ਆਹੀ ਹੈ ਨਾ ਚਾਰ ਦੀਵਾਰੀ।
ਹਾਂਜੀ ਹਾਂਜੀ ਹਾਂਜੀ।
ਜੇਸੀਬੀ ਇੱਥੇ ਵੀ ਆਈ ਸੀਗੀ ਇਸ ਗੁਰਦੁਆਰੇ ਨੂੰ ਢਾਣ ਲਈ।
ਉਹ ਨਾਲ ਹੀ ਆ ਜੀ ਜੁਆਇੰਟ ਕੰਧ।
ਸ਼ਿਕਾਇਤ ਕਰਤਾ ਕਿੱਥੇ ਆ ਰੋਸ਼ਨ ਲਾਲ?
ਹਾਂਜੀ, ਰੋਸ਼ਨ
ਹਾਂ ਵੀ ਜੇਸੀਬੀ ਇਹਨੂੰ ਢਾਣ ਵੀ ਆਈ ਸੀ।
ਨਹੀਂ, ਉੱਥੋਂ ਮੁੜ ਗਏ, ਸਾਨੂੰ ਤਾਂ ਬਣਨੇ ਦਿੱਤਾ ਜੀ।
ਜਿੰਨੀ ਮੈਂ ਪੁੱਛਦਾ ਉਹਨਾਂ ਦੱਸਣਾ ਮੈਨੂੰ, ਮੈਂ ਇੱਕ ਇੱਕ ਕਰਦੇ ਨੇ ਗਾਹਾਂ ਵਧਣਾ ਆ।
ਹਾਂਜੀ, ਠੀਕ ਹੈ ਜੀ।
ਕਿਆ ਗੁਰਦੁਆਰਾ ਸਾਹਿਬ ਠੀਕ ਹੈ?
ਗੁਰਦੁਆਰਾ ਸਾਹਿਬ ਇੱਧਰੋਂ ਠੀਕ ਹੈ ਜੀ।
ਗੁਰਦੁਆਰਾ ਸਾਹਿਬ ਤਾਂ ਨਹੀਂ ਢਾਇਆ ਗਿਆ? ਬੋਲੋ ਉੱਚੀ ਬੋਲੋ ਬਈ।
ਹਾਂਜੀ ਹਾਂਜੀ, ਉਹ ਹਾਂਜੀ, ਉਹ ਪਰਲੀ ਸਾਈਡ ਹੈ ਜੀ, ਉਹੀ ਰਸ ਇੱਕ ਉਹ ਦਰਬਾਰ
ਤੁਹਾਡਾ ਗੁਰਦੁਆਰਾ ਸਾਹਿਬ ਤੇ ਹਮਲਾ ਤਾਂ ਨਹੀਂ ਹੋਇਆ?
ਇੱਧਰ ਨਹੀਂ, ਹਾਲ ਤੇ ਨਹੀਂ ਹੋਇਆ ਜੀ।
ਇਸ ਪਾਸੇ ਹਮਲਾ ਤਾਂ ਨਹੀਂ ਹੋਇਆ? ਸ਼ੈੱਡ ਤੇ ਹਮਲਾ ਹੋਇਆ?
ਹਾਂਜੀ, ਨਹੀਂ, ਲੰਗਰ ਹਾਲ ਨਹੀਂ ਹੋਇਆ ਜੀ।
ਲੰਗਰ ਹਾਲ, ਰਸੋਈ ਘਰ ਕਿੱਥੇ ਆ?
ਇਹ ਇੱਧਰ ਹੈ।
ਇਹ ਰਸੋਈ ਘਰ ਹੈ ਜੀ।
ਆਹ ਰਸੋਈ ਘਰ, ਇੱਥੇ ਹਮਲਾ ਤਾਂ ਨਹੀਂ ਹੋਇਆ? ਜੇਸੀਬੀ ਇੱਧਰ ਤਾਂ ਨਹੀਂ ਆਈ?
ਨਹੀਂ, ਇੱਧਰ ਨਹੀਂ ਜੀ।
ਆ ਕੰਧਾਂ ਤੇ ਇਹ ਵੀ ਹੈਗੀ ਆ ਨਾ।
ਹਾਂਜੀ ਹਾਂਜੀ,
ਹਾਂਜੀ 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 ਹਾਂਜੀ।
ਬੋਲਿਓ ਦੱਸੋ ਜੀ, ਹਮਲਾ ਹੋਇਆ? ਯੈਸ ਔਰ ਨੋ?
ਇਹ ਇਹ ਨਹੀਂ, ਇੱਧਰ ਨਹੀਂ ਹੋਈ।
ਨਹੀਂ ਹੋਇਆ।
ਹਾਂਜੀ
ਇਹ ਹੋ ਗਿਆ ਰਸੋਈ ਘਰ, ਤੁਹਾਡਾ ਬਾਥਰੂਮ ਆ ਆ ਗਿਆ, ਇਹ ਵੀ ਠੀਕ ਹੈ।
ਹਾਂਜੀ ਹਾਂਜੀ
ਕਿਉਂ ਕੰਧਾਂ ਨਾ ਆਲੇ ਦੁਆਲੇ ਮੈਂ ਚਾਰ ਦੀਵਾਰੀ ਚੈੱਕ ਕਰ ਰਿਹਾ, ਕਿਉਂਕਿ ਲੋਕਾਂ 'ਚ ਹਵਾ ਇਹ ਗਈ ਵੀ ਚਾਰ ਦੀਵਾਰੀ ਢਾਤੀ ਗੁਰਦੁਆਰਾ ਸਾਹਿਬ ਦੀ, ਇਸ ਕਰਕੇ ਪੁੱਛ ਰਿਹਾ।
ਹਾਂਜੀ ਹਾਂਜੀ
ਇਹ ਵੀ ਠੀਕ ਹੈ ਚਾਰ ਦੀਵਾਰੀ ਬਾਥਰੂਮ ਵਾਲੇ ਪਾਸਿਓਂ ਹੈ?
ਹਾਂਜੀ
ਬੋਲੋ ਉੱਚੀ ਬੋਲੋ ਬਈ।
ਹਾਂਜੀ ਹਾਂਜੀ,
ਤੁਗਲਕਾਬਾਦ ਕਾਗਜ਼ਾਂ ਦੀ ਲੜਾਈ ਹਾਰਿਆ, ਸੜਕਾਂ ਤੇ ਰੌਲਾ ਪਾਉਂਦੇ ਰਹੇ, ਤਾਂ ਕਾਗਜ਼ ਮੇਰੇ ਤੋਂ ਠੀਕ ਕਰਾ ਲਓ ਅੱਜ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਮੇਰੀ ਬੇਨਤੀ ਹੈ ਉੱਚੀ ਦੇਣੀ ਯੈਸ ਨੋ ਬੋਲਿਓ। ਸ਼ੈੱਡ ਕਿਹੜਾ ਆ ਜਿਹੜਾ ਮੈਨੂੰ ਲਿਖਾਇਆ ਤੁਸੀਂ? ਉਹ ਵਾਲਾ। ਉਹਦੀ ਚਾਰ ਦੀਵਾਰੀ ਤੇ ਕੋਈ ਜੇਸੀਬੀ ਤਾਂ ਨਹੀਂ ਪ੍ਰਸ਼ਾਸਨ ਲੈ ਕੇ ਆਇਆ?
ਨਹੀਂ।
ਬਈ ਪ੍ਰਸ਼ਾਸਨ, ਅੱਜ ਮੈਂ ਬਹੁਤ ਸਖਤ ਮੂਡ 'ਚ ਆਇਆ ਐਸਡੀਐਮ ਸਾਹਿਬ, ਮੇਰੀ ਗੱਲ ਸੁਣ ਲਓ। ਅੱਜ ਜੇ ਮੈਨੂੰ ਪਤਾ ਲੱਗ ਗਿਆ ਗੁਰਦੁਆਰਾ ਸਾਹਿਬ ਦੀ ਜੇਸੀਬੀ ਤੁਸੀਂ ਢਾਈ ਆ, ਜਾਂ ਸਸਪੈਂਡ ਗੜੀ ਨੇ ਹੋਣਾ ਜਾਂ ਤੁਸੀਂ ਹੋਣਾ ਆ, ਜੇ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਹੱਥ ਲਾਇਆ ਗਿਆ। ਦੱਸੋ ਜੀ, ਸ਼ੈੱਡ ਨੂੰ ਵੀ ਕਿਸੇ ਨੇ ਜੇਸੀਬੀ ਲੈ ਕੇ ਆਇਆ? ਸ਼ੈੱਡ ਠੀਕ ਵਾ? ਇਹ ਚਾਰ ਦੀਵਾਰੀ ਨਹੀਂ ਹੋਈਆਂ ਇਹ
ਨਹੀਂ ਭਾਈ, ਉਧਰਲੇ ਬੰਨੇ ਵਿੱਚ ਆਉਂਦੀ ਹੈ ਜੀ, ਪਰਲੇ ਬੰਨੇ ਨਾਲ।
ਆ ਜਿਹੜੀ ਇਹ ਖੁੰਝੇ ਤੇ ਖੜੇ ਆਪਾਂ ਉਧਰ ਨੂੰ ਚੱਲੇ ਆ। ਆ ਜੇ ਉਹ ਤੁਸੀਂ ਮੈਨੂੰ ਨਕਸ਼ਾ ਦਿੱਤਾ ਬਣਾ ਕੇ, ਮੈਂ ਉਧਰ ਨੂੰ ਵੱਧਦੇ ਨਹੀਂ ਜਾਣਾ,
ਹਾਂਜੀ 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 ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਤੁਸੀਂ ਉਹ ਇੱਧਰ ਨੂੰ ਲੈ ਕੇ ਆਏ, ਮੈਂ ਤਾਂ ਉਧਰ ਨੂੰ ਤੁਰਿਆ ਸੀ।
ਹਾਂਜੀ, ਚਲੋ ਕੋਈ ਨਹੀਂ, ਜੇ ਤਾਂ ਫੇਰ ਵੀ ਦੇਖਣਾ ਚਾਹੀਦਾ।
ਆਹ ਠੀਕ ਹੈ ਨਾ?
ਹਾਂਜੀ
ਹੁਣ ਆਪਾਂ ਇੰਨੀ ਗੱਲ ਛੱਡ ਦਈਏ, ਗੁਰਦੁਆਰਾ, ਰਸੋਈ ਘਰ, ਸ਼ੈੱਡ ਇਹ ਸੁਰੱਖਿਅਤ ਵਾ, ਠੀਕ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਛੱਡ ਕਰ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਚੱਲੀਏ ਅੱਗੇ।
ਨਹੀਂ ਸਰ, ਇੱਧਰ ਦੀ ਵਧੀਆ ਲੱਗੂਗਾ, ਪਤਾ ਲੱਗੂਗਾ।
ਰਸਤੇ ਥਾਣੀ ਆ ਇਹ ਚੱਲ ਪੈਂਦੇ ਨਾਲੇ
ਅੱਛਾ, ਰੁਕ ਰੁਕੋ ਵੀ, ਰੁਕੋ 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 ਰੁਕੋ।
ਚੱਲ ਪੈਂਦੇ।
ਆਹ ਜਿਹੜੇ ਤੁਸੀਂ ਘਰ ਦਿਖਾ ਦੇ ਮੈਨੂੰ ਨਕਸ਼ੇ 'ਚ,
ਇਹ ਭਾਈ ਇੱਕ ਨਾਲ ਜਗ੍ਹਾ ਜੀ ਇਹਨਾਂ ਦੀ।
ਇਹ ਸਾਰੀ ਠੀਕ ਹੈ ਨਾ? ਇੱਧਰ ਨੂੰ ਕੋਈ
ਆਜੋ ਤੁਹਾਨੂੰ ਦਿਖਾ ਦਿੰਦੇ ਹੁਣ ਉਹਦਾ। ਆਹ ਚੱਲ ਪਈ ਇੱਥੋਂ, ਇਹ ਜਗ੍ਹਾ ਤੋਂ ਆ ਜੀ ਇਹ।
ਇੱਥੇ ਇੱਥੇ ਸਰ ਇੱਥੇ ਸਰ ਬਿਹੀ ਹੈ ਇੱਦਾਂ।
ਆਹ ਦਿਖਾ ਲਓ। ਦੋ ਮਿੰਟ, ਦੋ ਮਿੰਟ, ਦੋ ਮਿੰਟ। ਗੁਰਦੁਆਰਾ ਹੁਣ ਰਹਿ ਗਿਆ ਪਰੇ।
ਹਾਂਜੀ
ਵਿੱਚ ਘਰ ਆ ਗਿਆ, ਆਹ ਘਰ
ਆਹ ਜਿਹੜਾ ਘਰ ਵਾ,
ਹਾਂਜੀ
ਇੱਥੇ ਦਾ ਘਰ ਆ ਗਿਆ ਜੀ। ਆਹ ਵੀ
ਇਹਨੂੰ ਮੈਂ ਫੜ ਲਵਾਂ। ਠੀਕ ਹੈ, ਫੜਿਆ ਹੈ ਨਾ?
ਹਾਂਜੀ ਹਾਂਜੀ।
ਇਹ ਸਰ ਐਦਾਂ ਹੋਣਾ ਜੀ, ਇਹ ਐਦਾਂ ਹੋਣਾ ਜੀ।
ਏਦਾਂ
ਹੁਣ ਆਹ ਆਹ ਆ ਗਈ ਵੀ ਇਹ ਫਰੰਟ ਤੇ, ਆਹ ਘਰ ਮੁੱਕ ਗਿਆ ਇੱਥੇ, ਇੱਥੇ ਆਹ ਪਾਰਕ ਵਾਲੀ ਜਗ੍ਹਾ ਕਹਿੰਦੇ ਆ।
ਹੁਣ ਇਦਾਂ ਹੋਣਾ ਹੈ। ਆਹ ਜਿਹੜਾ ਪੋਰਸ਼ਨ ਹੈ, ਇਹਨਾਂ ਸਾਡਾ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ, ਇਹ ਘਰ ਵੱਖਰੇ ਘਰ ਆ ਜੀ।
ਠੀਕ ਹੋ ਗਿਆ ਜੀ।
ਹਾਂਜੀ
ਆਹ ਗੇਟ ਹੈ ਜੀ।
ਆਹ ਜਗ੍ਹਾ ਵੀ ਦਿਖਾਇਓ ਮੈਨੂੰ ਹੁਣ, ਕਿਉਂਕਿ ਇਹਦਾ ਵੀ ਵਿੱਚ।
ਸਰ, ਆਹ ਵਾਲੀ ਹੈ ਜੀ, ਆਹ ਵਾਲੀ ਸਾਰੀ ਜਗ੍ਹਾ।
ਹਾਂਜੀ, ਆਹ ਆਹੀ
ਵਾਹ ਜੀ ਵਾਹ ਜੀ ਵਾਹ, ਜਗ੍ਹਾ ਤਾਂ ਬਹੁਤ ਸੋਹਣੀ ਹੈ ਇਹ।
ਹਾਂਜੀ ਹਾਂਜੀ, ਆਹ ਸਾਰੀ ਜਗ੍ਹਾ ਇਹ ਤੱਕ ਇਹ ਹੈ ਜੀ।
ਇਹ ਕਿੰਨੀ ਜਗ੍ਹਾ ਹੋਊਗੀ ਜੀ?
ਇਹ ਲਗਭਗ
ਦੋ ਕਨਾਲ ਪੰਜ ਮਰਲੇ ਕਿ ਤਿੰਨ ਕਨਾਲ ਪੰਜ ਮਰਲੇ ਹੈ?
ਉਣੰਜਾ ਮਰਲੇ ਜੀ, ਉਣੰਜਾ ਉਣੰਜਾ ਮਰਲੇ ਲਗਭਗ, ਪੰਜ ਮੰਨ ਲਓ।
ਦੋ ਕਨਾਲ ਨੌ ਮਰਲੇ।
ਹਾਂਜੀ, ਨੌ
ਢਾਈ ਕਨਾਲ ਮੰਨਦੇ।
ਧੌਰ ਤੱਕ ਹੈ ਜੀ।
ਹਾਂਜੀ, ਉਣੰਜਾ ਮਰਲੇ।
ਇਹ ਕਿੱਥੇ ਤੱਕ ਜਾਂਦੀ ਆ?
ਇਹ ਸਰ ਇੱਥੇ ਤੱਕ ਸੀ ਜਿੱਥੋਂ ਕੰਧ ਆਈ ਹੈ ਜੀ।
ਜਿਹੜਾ ਆਹ ਢਾਹ ਢਈਆ ਹੋਇਆ ਕੀ ਆ?
ਇਹ ਸਰ ਤੁਹਾਨੂੰ ਆਜੋ, ਤੁਹਾਨੂੰ ਇਹ ਦੱਸਾਂਗੇ
ਇਹੀ
ਆ ਗਿਆ, ਆ ਗਿਆ, ਆ ਗਿਆ, ਉੱਦਾਂ ਹੋ ਜਾਣਾ।
ਉਹ
ਇਹੀ ਕਮਿਊਨਿਟੀ ਹਾਲ ਜਿਹਾ ਮੂਹਰੇ ਪਾਰਕ ਬਣਾਉਂਦੇ ਜੀ ਉਹਦੇ ਲਈ।
ਆਹ AMBEDKAR ਭਵਨ ਹੈ ਜੀ।
ਹੁਣ ਆਪਣਾ ਰੋਸ਼ਨ, ਗੁਰਦੁਆਰਾ ਸਾਹਿਬ ਠੀਕ ਵਾ, ਸ਼ੈੱਡ ਠੀਕ ਵਾ, ਆਹ ਠੀਕ ਆ, ਆਹ ਘਰਾਂ ਦੀ ਕੋਈ ਪ੍ਰੋਬਲਮ ਨਹੀਂ, ਠੀਕ ਹੋ ਗਿਆ।
ਇੱਥੇ ਤੱਕ ਇਹ ਘਰ ਘਰ ਵੀ ਠੀਕ ਹੈ ਜੀ।
ਆਹ ਪਾਰਕ ਦੀ ਇੰਨੀ ਜਗ੍ਹਾ 'ਤੇ ਕੋਈ ਪ੍ਰੋਬਲਮ ਨਹੀਂ
ਹਾਂਜੀ, ਘਰ ਪੁਰਾਣੇ ਆ ਜੀ।
ਹਾਂਜੀ,
ਇਹ 'ਚ ਵੀ ਹੈ ਨਹੀਂ ਜੀ, ਇਹ 'ਚ ਵੀ ਹੈ ਨਹੀਂ, ਇਹ 'ਚ ਵੀ ਹੈ ਨਹੀਂ ਜੀ।
ਨਹੀਂ ਹੈਗੀ ਨਾ? ਠੀਕ ਹੋ ਗਿਆ। ਆਹ ਕਿਆ ਚੀਜ਼ ਵਾ?
ਇਹ ਸਰ ਬਾਬਾ ਸਾਹਿਬ ਪਿਛਲੇ ਪਾਸੇ ਉਧਰ AMBEDKAR ਭਵਨ ਬਣਿਆ ਜੀ।
AMBEDKAR ਭਵਨ ਆਪਣਾ ਬਣਿਆ ਨਾਲੇ ਜੀ।
ਉਧਰੋਂ ਦੇਖ ਕੇ ਨਾ ਤੈਨੂੰ ਆ ਜਾਈਏ, ਉਧਰੋਂ ਦੇਖੋਗੇ ਆਹ ਸਾਡੇ ਨਕਸ਼ੇ ਦਾ
ਤੁਹਾਡੀ ਮਰਜ਼ੀ, ਆ ਜਾਓ ਜੀ। ਮੋਰੇ ਜੀ ਉਹ ਕੀ ਉਹਨੂੰ ਬਾਜ ਮਾਰੋ ਤੇ ਬੱਚੇ
ਇੱਕ ਇਹ ਸਾਰਾ ਹੀ ਖਸਰਾ ਨੰਬਰ ਜਿਹੜਾ ਇੱਕੋ ਹੀ ਆ ਇਹ, ਉਹ ਲੱਖ ਖਸਰਾ।
ਉਹਦਾ ਦੇਖ ਲਓ ਬਸ, ਉਹਦਾ ਵੱਖਰਾ ਹੈ। ਹਾਂਜੀ, ਉਹ ਨੰਬਰ ਵੱਖਰਾ ਹੈ।
ਘਾਹ ਘੂ ਬਹੁਤ ਕੀਤਾ ਹੈ ਅੰਦਰ
ਪਹਿਲਾਂ ਬਵਾਸ ਹੀ ਹੋ ਗਿਆ ਜੀ, ਪਹਿਲਾਂ ਸਾਰੀ ਬਵਾਸ ਹੀ ਹੋ ਗਿਆ ਜੀ।
ਹੈ। ਬਵਾਸ ਨਹੀਂ ਆ ਚਾਹੀਦਾ ਮੈਨੂੰ ਹੈ। ਸਟੈਚੂ ਲੱਗਿਆ ਹੈ? ਅੱਛਾ,
ਇੱਕ ਮਿੰਟ ਜੀ, ਇੱਕ ਮਿੰਟ ਆਉਂਦੇ। ਹਾਂ,
ਲਿਆਓ ਜੀ, ਲਿਆਓ।
ਲਿਆਓ ਪੁੱਤ। ਜੈ ਭੀਮ, ਜੈ ਭੀਮ।
ਵਾਹ ਜੀ, ਚੱਕੋ ਜੀ। ਆਓ। ਨਹੀਂ ਤਾਂ ਇਹਨਾਂ ਨੇ ਪਤਾ ਨਹੀਂ ਕੀ ਕੀ ਹੋਣਾ।
ਹਾਂਜੀ, ਇੱਥੇ ਮੂਹਰੇ ਸਟੇਜ ਹੈ ਜੀ, ਉੱਤੇ ਇੱਥੇ ਪ੍ਰੋਗਰਾਮ
ਇਹ ਜੀ ਸਾਰਾ ਭਵਨ ਹੈ ਜੀ ਸਾਰਾ, ਸਾਹਮਣੇ ਸਟੇਜ ਹੈ ਜੀ।
ਹੂੰ ਇੱਥੇ ਪ੍ਰੋਗਰਾਮ ਹੁੰਦਾ ਹੈ,
ਜਿੱਦਾਂ ਦਾ। ਹਾਂਜੀ ਹਾਂਜੀ।
ਹਾਂਜੀ ਹਾਂਜੀ ਸਰ।
ਇੱਕ ਹੋਰ ਜੀ, ਇੱਕ ਮਿੰਟ ਅੱਗੇ ਆ ਜਾਓ, ਜਗ੍ਹਾ ਹੋਰ ਦਿਖਾਉਣੀ ਤੁਹਾਨੂੰ।
ਕੋਈ ਪ੍ਰੋਗਰਾਮ ਤੇ ਆਵਾਂ।
ਆ ਜਾਓ ਸਰ ਵੀ, ਪਲੀਜ਼ ਆ ਜਾਓ। ਹੁਣ ਆਏ ਹੋ ਤੁਸੀਂ, ਹੁਣ ਨਾਲੇ ਦੇਖ ਲਓ।
ਸਾਰੇ ਪਿੰਡ ਦੇ ਮਿਹਨਤੀ ਸੀ।
ਹਾਂਜੀ, ਇਹ ਕਿੰਨੀ ਜਗ੍ਹਾ ਦੇ ਵਿੱਚ ਹੈ ਭਵਨ ਜੀ, ਅੰਬੇਡਕਰ ਭਵਨ?
ਲਗਭਗ ਮੇਰੇ ਕਮੈਸ਼ ਤਾਂ ਕੀਤੀ ਨਹੀਂ ਸਰ, ਇਹਦੀ
ਦੱਸੋ ਭਾਜੀ।
ਇੰਨਾ ਕਿਉਂ ਹੋਣਾ ਜੀ?
ਪ੍ਰੋਪਰ ਨਹੀਂ ਜਾਣਕਾਰੀ ਹੈਗੀ ਜੀ ਇਹਦੀ।
ਕਿੰਨੀ ਜਗ੍ਹਾ?
ਵੀਹ ਕੁ ਮਾਰਲੇ ਜਗ੍ਹਾ ਹੁਣ ਹੈਂ ਘੱਟ
ਨਹੀਂ ਨਹੀਂ,
ਨਾ, ਵੀਹ ਕਿੱਦਾਂ ਯਾਰ,
ਨਹੀਂ ਨਹੀਂ, ਘੱਟੋ ਘੱਟ ਤਿੰਨ ਕਨਾਲਾਂ ਦੇ ਉੱਪਰ
ਤਿੰਨ
ਤਿੰਨ ਕਨਾਲ
ਹੋਣੀ ਆ।
ਕਨਾਲ,
ਚਾਰ ਕਨਾਲ ਤੋਂ ਜ਼ਿਆਦਾ ਹੈ ਜੀ, ਚਾਰ ਕਨਾਲ ਤੋਂ
ਜ਼ਿਆਦਾ।
ਚਾਰ ਕਨਾਲਾਂ ਆ।
ਜ਼ਿਆਦਾ ਸਰ।
ਤਿੰਨ ਚਾਰ ਕਨਾਲ।
ਆ ਵੀ ਕਮਿਊਨਿਟੀ ਹਾਲ ਹੈ ਅੰਬੇ
ਹਾਂਜੀ ਹਾਂਜੀ ਅੰਬੇਡਕਰ ਭਵਨ ਦਾ ਬਣਿਆ ਹੋਇਆ।
ਕਿੱਦਾਂ ਇੱਥੇ ਜੀ ਆਂਗਣਵਾੜੀ ਵਿੱਚ ਬਹਿੰਦੇ ਆ ਜੀ।
ਹਾਂਜੀ, ਉੱਥੇ ਦਾ ਹੀ ਹੈ। ਹਾਂਜੀ, ਇਹ ਲਾਇਬ੍ਰੇਰੀ ਸਰ
ਇਹ ਚੰਗਣਵਾੜੀ ਆ।
ਇੱਕ ਮਿੰਟ ਭਾਜੀ, ਇੱਧਰ ਆਓ ਜੀ।
ਸਾਰਾ ਇੱਕ ਮਿੰਟ ਜੀ। ਉਹ ਆਹ ਆਹ ਚੀਜ਼ ਦਿਖਾਉਣੀ ਤੁਹਾਨੂੰ ਬਣੀ ਵਾਲੀ
ਆਂਗਣਵਾੜੀ ਸੈਂਟਰ ਵਿੱਚ ਜਾਣ ਕੇ ਸਾਡਾ ਉਦਾਂ ਹੀ ਉਹ ਚਾਰ ਨੰਬਰ ਸੈਂਟਰ ਹੈਗਾ ਜਿਹੜਾ ਨਹੀਂ ਗਏ।
ਇੱਥੇ ਇੱਥੇ ਸਾਡੇ ਕੋਲ ਜਗ੍ਹਾ ਪਈ ਆ, ਇਹ ਇਹਦੇ ਵਿੱਚ ਆਂਗਣਵਾੜੀ ਬਣਾਉਣਾ ਚਾਹੁੰਦੇ ਆ, ਉਹ ਵਿਚਾਰੀ ਐਪਲੀਕੇਸ਼ਨ ਦੇਈ ਜਾਂਦੀ ਆ।
ਇਹਦੇ ਵਿੱਚ ਬੁਲਾਉਣਾ ਚਾਹੁੰਦੀ ਹੈ।
ਹਾਂਜੀ, ਤਿੰਨ ਚਾਰ ਕਨਾਲ ਜਗ੍ਹਾ ਪਿੱਛੇ ਤੱਕ ਪਈ ਆ, ਤਿੰਨ ਚਾਰ ਘਰਾਂ ਨੇ ਕਬਜ਼ਾ ਕੀਤਾ ਵੈਸੇ।
ਚਲੋ ਇਹ ਛੱਡੀਏ ਆਪਾਂ, ਮੁੱਦੇ ਵਾਲੀ ਗੱਲ ਤੇ ਆਓ।
ਹਾਂਜੀ, ਇੱਥੇ ਆਂਗਣਵਾੜੀ ਬਣਾਉਣਾ
ਇਹ ਸਾਰੇ ਪਿੰਡਾਂ 'ਚ ਇਦਾਂ ਆ, ਕੁਛ ਪ੍ਰੇਮ ਭਾਈਚਾਰਾ ਵੀ ਰੱਖਣਾ ਹੁੰਦਾ ਹੈ।
ਆਪਾਂ ਭਾਈਚਾਰਾ ਰੱਖਦੇ ਹਾਂ ਜੀ ਸਾਰਿਆਂ ਦੀ ਬਣਦੀ ਵੀ ਸਾਂਝੀ। ਭਾਈਚਾਰੇ ਕਰਕੇ ਸਾਂਝੀ ਚੀਜ਼ ਬਣਾ ਰਹੇ ਹਾਂ।
ਹੁਣ ਤੁਹਾਡਾ ਦੋ ਬਿੰਦੂ ਰਹਿ ਗਏ ਦੇਖਣੇ ਵਾਲੇ, ਠੀਕ ਹੈ ਜੀ?
ਜਿੱਦਾਂ ਉਹਨਾਂ ਨੂੰ ਅਸੀਂ ਸਹਿਮਤੀ ਦੇ ਨਾਲ ਪਰਲੇ ਪਾਸੇ ਜਗ੍ਹਾ ਦਿੱਤੀ ਗਈ ਆ ਤੇ ਇਹ ਚੱਕਿਆ ਗਿਆ ਜੀ ਇੱਥੋਂ ਸਾਰਾ।
ਹਾਂ, ਉਹ ਸਭ ਪਰੇ ਚੱਲੋ। ਹੂੰ, ਇੱਧਰੋਂ ਚੱਲੀਏ, ਚਲੋ।
ਤੇ ਉਧਰਲੇ ਪਾਸੇ ਵੀ ਇੱਧਰ ਇੱਧਰ ਜਾ ਜੀ।
ਹੂੰ,
ਅੱਗੇ ਜੀ ਇੱਦਾਂ ਹੀ ਪਾਥੀਆਂ ਪੱਥਰ ਨੂੰ ਜਗ੍ਹਾ ਦਿੱਤੀ ਸੀ ਸਾਡੇ ਸਰਪੰਚ ਸਾਹਿਬ ਸੀ ਸਾਬਕਾ, ਇਹ ਹਾਂਜੀ ਕਰਮਾ ਸਿੰਘ, ਉਹਨਾਂ ਨੇ ਦਿੱਤੇ ਹੋ ਸੀਗੇ ਇੱਦਾਂ ਪਾਥੀਆਂ ਪੱਥਰ ਨੂੰ।
ਹਾਂ,
ਤੇ ਉਹ ਆਹ ਦੇ ਆਹ ਦੇ ਇੱਦਾਂ ਜੀ ਮੂਹਰੇ ਤੁਰੀ ਜਾਂਦੀ ਆ, ਉਹ ਧੌਰ ਤੱਕ
ਇਹ ਹੁਣ ਪਾਥੀਆਂ ਵਾਲੀ ਜਗ੍ਹਾ ਕਿੱਥੇ ਗਈ ਹੈ?
ਸਰ, ਇੱਥੇ ਤੌਰ ਤੱਕ ਸੀਗਾ ਪਹਿਲਾਂ ਤਾਂ ਕਬਜ਼ਾ ਸਾਰਾ ਤੌਰ ਤੱਕ ਸੀਗਾ ਲੋਕਾਂ ਨੇ।
ਜਾਂਦੀ।
ਹੁਣ ਪਾਥੀਆਂ ਤਾਂ ਹੁਣ ਪਸ਼ੂ ਘਟੇ ਗਏ ਆ।
ਹਾਂਜੀ, ਗਰਾਊਂਡ ਸਾਰੀ ਕਵਰ ਦੀ।
ਘੱਟ ਗਏ ਜੀ, ਹੈ ਨਹੀਂ ਗਏ।
ਆਹ ਦੇਖੋ ਇੱਦਾਂ ਇਹਨਾਂ ਨੇ ਦੂਜਾ ਹੋਰ ਸੀ,
ਪੰਜਾਂ ਘਰਾਂ ਦੇ ਹੋਣਗੇ ਜੀ।
ਆਹ ਕੀ ਆ
ਇਹ ਨੀਆਂ ਸੀਗੀਆਂ ਜੀ, ਇਹਨਾਂ ਨੇ ਆਪੇ ਕੱਢ ਲਈਆਂ,
ਇੱਥੇ? ਦੱਸੋ ਨਕਸ਼ੇ 'ਚ। ਪਟਵਾਰੀ ਸਾਹਿਬ ਨੂੰ ਆਵਾਜ਼ ਮਾਰੋ, ਕਿੱਥੇ ਆ? ਆਹ ਸਮਝਾਓ ਮੈਨੂੰ, ਆਹ ਨੀਆਂ ਕਿਹੜੀਆਂ ਆ?
ਇਹ ਪਰਿਵਾਰਾਂ ਨੇ ਨੀਆਂ ਪਾਈਆਂ ਸੀ।
ਇਹ ਜੀ
ਇੱਧਰ ਆਓ ਮੇਰੇ ਕੋਲ।
ਇਹ ਜੀ
ਮੈਨੂੰ ਇਹਨਾਂ ਨੂੰ ਸਰਪੰਚ ਹੀ ਸੁਣ ਲੈਣ ਤੋਂ ਸ਼ਿਕਾਇਤ ਕਰਤਾ ਜਿਹੜੇ ਆ।
ਅੱਛਾ ਜੀ।
ਇਹ ਮਤਾ ਦੇ ਵਿੱਚ ਜੀ ਸਾਰਾ ਹੀ ਆਪ।
ਆਹ ਦੱਸੋ ਮੈਨੂੰ ਇੱਥੇ ਹੁਣ ਨਾ, ਆਹ ਤਾਂ ਪੜ੍ਹੇ ਲਏ ਮੈਂ ਕਾਗਜ਼ ਸਾਰੇ।
ਹਾਂਜੀ ਹਾਂਜੀ ਹਾਂਜੀ।
ਆਹ ਜਿਹੜੀ ਨੇ ਪੱਟੀ ਉਹ ਇਹ ਕਿਹੜੀ ਹੈ? ਇੱਥੇ ਬਿੰਦੂ ਕਿਹੜਾ?
ਇਹ ਸਾਰੀ ਜੀ ਆਪਣੇ ਇਹਨਾਂ ਕਮਿਊਨਿਟੀ ਹਾਲੇ ਦਿੱਤੀ ਜੀ।
ਇੱਥੇ ਦੱਸ ਮੈਨੂੰ ਜਿਹੜਾ ਬਣਾ ਕੇ ਆਏ ਇੱਥੇ ਕਿੱਥੇ?
ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਜੀ, ਇਹ ਇੱਥੇ ਨਿੱਜੀ ਪਾਈਆਂ ਸੀਗਾ ਜੀ ਆਹ ਘਰਾਂ ਨੇ।
ਆਹ ਤਾਂ ਹੈਗੀ ਉਹ ਸ਼ੈੱਡ,
ਹਾਂਜੀ ਹਾਂਜੀ
ਨਿੱਜੀ ਸੀਗੀਆਂ, ਆਪਾਂ ਇਹ ਵਿਵਾਦ
ਇਹ ਭਾਈ
ਜੇਸੀਬੀ ਇੱਥੇ ਆਈ ਆ,
ਨਹੀਂ ਬਣਿਆ ਸਰ।
ਹਾਂਜੀ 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 ਹਾਂਜੀ।
ਸੌ ਮੀਟਰ ਇੱਧਰ ਆਈ ਆ। ਆਹ ਜਿਹੜੀ ਆਹ ਜਿਹੜੀ ਆਹ ਜਿਹੜੀ ਜੀ ਨੇ ਪੱਟੀ ਉਹ ਇਹ ਦਿਖਾ ਲਓ ਕਿੱਥੇ ਇੱਥੇ ਚ ਆਪਾਂ ਕਿੱਦਾਂ ਸਮਝਾਂ ਮੈਂ?
ਇਹ ਚ ਨਹੀਂ ਭਾਜੀ, ਇਹ ਧੱਕੇ ਨਾਲ ਪਾਈ ਸੀ ਇੱਕ ਘਰ ਨੇ।
ਇਹ ਤੱਕ ਨਾ
ਇਹ ਉੱਦਾਂ ਹੀ ਪਾਈ ਹੋਈ ਸੀ ਜੀ ਵੈਸੇ ਹੀ।
ਨਹੀਂ, ਸੱਤ ਘਰ ਸੀਗੇ ਇੱਥੇ।
ਇਹਦਾ ਰੌਲਾ ਨਹੀਂ ਹੈਗਾ।
ਹੈਗਾ ਜੀ, ਹੈਗਾ
ਨਾਲੇ ਸਹਿਮਤੀ
ਇਹਦਾ ਨਹੀਂ।
ਜੀ
ਇਹ
ਆਪਾਂ ਕੀਤੀਆਂ, ਇਹ ਵੀ ਆਪਾਂ ਢਾਈਆਂ ਜੀ,
ਸਰ, ਹੈਗਾ ਸੱਤ ਘਰ ਸੀ
ਹਾਂ
ਇਹ ਵੀ ਨਾਲੇ ਢਾਈਆਂ ਜੀ।
ਇੱਥੇ। ਇੱਥੇ ਜੀ ਸੱਤ ਘਰ ਸੀਗੇ। ਇੱਥੋਂ ਅਸੀਂ ਇੱਧਰੋਂ ਜੇਸੀਬੀ ਆਈ ਆ, ਇੱਥੋਂ ਸਾਫ਼ ਕਰਦੇ ਅਸੀਂ ਅੱਗੇ ਨੂੰ ਵਧੇ ਆ ਜੀ।
ਹਾਂ,
ਹਾਂਜੀ,
ਇਹ ਘਰ ਵਾਲੇ ਕਹਿੰਦੇ ਅਸੀਂ ਇੱਟਾਂ ਕੱਢ ਲੈਣੇ ਆਹ ਇੱਟਾਂ ਪਈਆਂ ਜੀ ਸਾਰੀਆਂ ਕੱਢੀਆਂ ਇਹਨਾਂ ਨੇ ਆਪਣੇ ਸਹਿਮਤੀ
ਇਹਨੇ ਇੱਟਾਂ ਕੱਢ ਲਈਆਂ ਆਪਣੀ ਸਹਿਮਤੀ ਨਾਲ ਕੱਢ ਲਈਆਂ ਜੀ। ਇਹ ਨਿੱਜੀ ਸੀ, ਮਤਲਬ
ਠੀਕ ਹੋ।
ਨਾਲ ਸੱਤਾਂ ਘਰਾਂ ਨੇ ਕੱਢ ਲਈਆਂ ਜੀ।
ਨਿੱਜੀ ਸਹਿਮਤੀ ਨਾਲ ਕੱਢ ਲਈਆਂ।
ਹਾਂ,
ਨਿੱਜੀ ਸੀ ਇਹ।
ਹਾਂਜੀ
ਇਹ ਜਗ੍ਹਾ ਆ ਗਈ, ਆਪਾਂ ਆ ਪਾਰਕ 'ਚ ਬੜੇ ਆ, ਫਿਰ ਤਾਂ ਉਹ ਆਹ ਜਗ੍ਹਾ ਹੋ ਗਈ ਨਾ,
ਹਾਂਜੀ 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 ਹਾਂਜੀ
ਹਾਂਜੀ, ਪਾਰਕ ਵਾਲੀ।
ਪਾਰਕ ਵਾਲੀ ਹੋ ਗਈ ਜੀ।
ਇਦਾਂ ਹੀ ਹੈ ਨਾ?
ਹਾਂਜੀ ਹਾਂਜੀ
ਆਹ ਨੇ ਇਹਦਾ ਮਤਲਬ ਇੱਥੇ ਕਹੂਗੀ, ਇਦਾਂ ਹੀ ਹੈ ਨਾ?
ਹਾਂਜੀ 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 ਬਿਲਕੁਲ ਬਿਲਕੁਲ।
ਹਾਂਜੀ, ਆਹ ਹੀ ਹੈ।
ਅੱਧ 'ਚ ਹੋਊਗੀ।
ਹਾਂ ਹਾਂਜੀ।
ਆਹ ਵੀਹ ਕੁ ਫੁੱਟ ਹੈਗਾ, ਹਾਂਜੀ, ਵੀਹ ਪੱਚੀ ਫੁੱਟ।
ਚਲੋ, ਇਹ ਇਹਦਾ ਕੋਈ ਰੌਲਾ ਨਹੀਂ।
ਇਹ ਕਹਿੰਦੇ ਸੀਗੇ ਜੇ ਇਹ ਰੌਲਾ ਜੀ ਇਹਦੇ ਸੀ, ਉਹ ਕਹਿੰਦੇ ਵੀ ਜੇ ਉਹਨਾਂ ਨੂੰ ਜਗ੍ਹਾ ਦੇਣੀ, ਸਾਨੂੰ ਇੱਥੇ ਜੋਗੀ ਪੀਰ ਲਈ ਇੰਨੀ ਜਗ੍ਹਾ ਮਿਲੇ।
ਅੱਗੇ ਸਰ ਉਹਨਾਂ ਕੋਲ ਡੇਢ ਕਨਾਲ ਹੈਗੀ ਆ, ਦੋ ਕਨਾਲ।
ਉਹਨਾਂ ਨੇ ਜਿੱਦਾਂ ਬਗਲੀ ਉਹਨਾਂ ਨੇ
ਜੋਗੀ ਪੀਰ ਦੀ ਕਿੱਥੇ ਜਗ੍ਹਾ ਬਣੀ ਉਹ?
ਉਹ ਇੱਥੇ ਆਹ ਉਹਨਾਂ ਨੇ ਬਗਲਿਆ ਸੀ, ਤੇ ਜਦੋਂ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਵੀ ਗੁਰਦੁਆਰੇ ਵਾਲੇ ਵੀ ਨਹੀਂ ਕਰਦੇ, ਤੁਸੀਂ ਵੀ
ਅੱਛਾ ਬਣ ਲਿਆ।
ਨਿੱਜੀ ਆ ਸਰ, ਨਿੱਜੀ ਆ, ਇੱਕ ਪਰਿਵਾਰ ਦਾ ਨਿੱਜੀ ਆ।
ਨਾ ਕਰੋ, ਉਹ ਕਹਿੰਦੇ ਅਸੀਂ ਨਹੀਂ ਕਹਿੰਦੇ। ਅਸੀਂ ਉਹ ਕਹਿੰਦੇ
ਆਹ ਕੀ ਆ?
ਆਹ ਕੰਧ ਢਾਈ ਹੈ ਜੀ ਨਹੀਂ
ਇਹ
ਇਹ ਕਮਿਊਨਿਟੀ ਹਾਲ ਵਾਲੀ ਆ ਜੀ।
ਇਹ ਕਮਿਊਨਿਟੀ
ਕੰਧ ਜੀ ਪਾਈ ਸੀਗੀ।
ਇਹ ਗੇਟ ਲੱਗਾ ਸੀ ਭਾਜੀ।
ਹਾਲ ਦੀ ਕੰਧਾਂ ਚਾਰ ਸਾਲ ਤੋਂ ਪਈਆਂ ਢਾਈਆਂ ਜੀ।
ਇਹਦਾ ਮਤਲਬ ਇਹ ਆ ਸ਼ੈੱਡ ਨੂੰ ਸਿੱਧੀ ਗੱਲ ਵਾ ਹਨਾ,
ਪੰਜ ਸਾਲ ਹੋ ਗਏ ਜੀ, ਉਹ ਪਰਲੀ ਕੰਧ ਪਈ ਨੂੰ।
ਹਾਂਜੀ ਹਾਂਜੀ ਹਾਂਜੀ
ਸਿੱਧੀ ਹਾਂਜੀ ਹਾਂਜੀ।
ਇਹਦਾ ਮਤਲਬ ਆਹ ਕੰਧ ਵਾ।
ਹਾਂਜੀ ਹਾਂਜੀ
ਆਹ ਧੁਰ ਤੱਕ ਜੀ, ਬਾਬਾ ਸਾਹਿਬ ਤੱਕ ਜੀ।
ਹਾਂਜੀ
ਦੋ ਮਿੰਟ ਦੇਖ ਲਾਂ ਜੀ ਮਾੜਾ ਜਿਹਾ, ਥੋੜੀ ਜਿਹੀ ਰੱਛੇ ਬਹੁਤ ਪਾਤਾ ਜੀ।
ਹਾਂ, ਸਿੱਧੀ ਅੰਬੇਡਕਰ ਭਵਨ। ਦੇਖ ਲਓ ਸਰ। ਅੱਛਾ, ਅਸੀਂ ਤਾਂ ਨਹੀਂ ਪਾਇਆ ਆਪਾਂ, ਤੁਸੀਂ ਸਾਨੂੰ ਚਾਰ ਪੰਜ ਮੈਂਬਰ ਸੱਦੇ ਸੀ ਤਾਂ ਉਹੀ ਆ।
ਪਿੱਛੇ ਆਓ ਮੇਰੇ ਸਾਰੇ, ਪਿੱਛੇ ਆ ਜਾਓ ਭਾਜੀ ਸਾਰੇ,
ਇੱਧਰ ਆ ਰੋਸ਼ਨ।
ਠੀਕ ਹੈ ਜੀ।
ਮੇਰੇ ਪਿੱਛੇ ਆਓ ਸਾਰੇ। ਪਟਵਾਰੀ ਸਾਹਿਬ ਕਿੱਥੇ ਗਏ?
ਹਾਂਜੀ ਹਾਂਜੀ
ਆਹ ਜਿਹੜੀ ਤੁਸੀਂ ਮੈਨੂੰ ਨਕਸ਼ਾ ਬਣਾ ਕੇ ਦਿੱਤਾ, ਇਹ ਪਟਵਾ ਇਹ
ਸ਼ੈੱਡ, ਹਾਂਜੀ। ਆਹ ਸ਼ੈੱਡ ਹੈ ਜੀ ਉੱਪਰ ਸ਼ੈੱਡ ਤੋਂ ਅੱਗੇ।
ਆਹ ਕੰਧ ਆ ਗਈ ਸਿੱਧੀ, ਇਹ ਜਿਹੜੀ ਨੇ ਪੱਟੀ ਗਈ ਕਮਿਊਨਿਟੀ ਹਾਲ ਲਈ।
ਹਾਂਜੀ ਹਾਂਜੀ ਹਾਂਜੀ
ਹੁਣ ਹੁਣ ਮਾਮਲਾ ਕਮਿਊਨਿਟੀ ਹਾਲ ਦਾ ਰਹਿ ਗਿਆ,
ਹਾਂਜੀ ਹਾਂਜੀ।
ਹਾਂਜੀ ਕਮਿਊਨਿਟੀ ਹਾਲ ਦਾ।
ਗੁਰਦੁਆਰਾ ਸਾਹਿਬ ਦਾ ਕੋਈ ਰੌਲਾ ਨਹੀਂ, ਲੰਗਰ ਦਾ ਕੋਈ ਰੌਲਾ ਨਹੀਂ, ਸ਼ੈੱਡ ਦਾ ਕੋਈ ਰੌਲਾ ਨਹੀਂ, ਉਹਦਾ ਕੋਈ ਰੌਲਾ ਨਹੀਂ।
ਨਹੀਂ ਜੀ, ਗੁਰ ਉਹ ਤਾਂ ਗੁਰਦੁਆਰਾ, ਹਾਂਜੀ, ਰਵਿਦਾਸ, ਹਾਂਜੀ
ਉਹ ਗੁਰਦੁਆਰੇ ਕੰਧ
ਇਹੀ ਆ ਨਾ ਜੀ,
ਹਾਂਜੀ ਹਾਂਜੀ
ਨਾਲ ਵਾਲੀ ਹੋਈ ਇੱਦਾਂ ਤੋਂ
ਇਹੀ ਗੱਲ ਹੈ। ਰੋਸ਼ ਤੁਸੀਂ ਸ਼ਿਕਾਇਤ ਕੀਤੀ ਨਾ ਦਸਤਖਤ ਨਾਲ ਦੋ ਤਰੀਕ ਨੂੰ।
ਹਾਂ ਹਾਂਜੀ ਹਾਂਜੀ।
ਹੁਣ ਆਪਾਂ ਖੜੇ ਆ ਕਮਿਊਨਿਟੀ ਹਾਲ 'ਚ ਜਿੱਥੇ ਜੇਸੀਬੀ ਆਈ ਆ।
ਹਾਂਜੀ।
ਇਹਦਾ ਮਤਲਬ ਇਹ ਆ ਵੀ ਜਿੰਨਾ ਇਹ ਪ੍ਰਚਾਰ ਬਾਹਰ ਚੱਲ ਰਿਹਾ, ਗੁਰਦੁਆਰਾ ਸਾਹਿਬ ਤੇ ਹਮਲਾ ਕਰਤਾ, ਗੁਰੂਦਾਸ ਗੁਰਦੁਆਰਾ ਸਾਹਿਬ, ਇਹ ਸਭ ਝੂਠ ਤੰਤਰ ਹੈ, ਸਿਰਫ ਕਮਿਊਨਿਟੀ ਹਾਲ ਦਾ ਰੌਲਾ।
ਜਾਨੀ ਸਾਹਿਬ ਨਹੀਂ, ਇਦਾਂ ਨਹੀਂ ਹੈਗੀ ਜੀ,
ਨਹੀਂ ਨਹੀਂ
ਨਹੀਂ ਜੀ, ਨਹੀਂ ਨਹੀਂ ਨਹੀਂ,
ਹਾਂ,
ਇਦਾਂ ਨਹੀਂ ਹੈਗੀ।
ਇਦਾਂ ਨਹੀਂ।
ਜਦ
ਨਹੀਂ ਭਾਜੀ,
ਕਮੇ ਇਹ
ਆਪਣੀ ਕੰਧ ਸਾਡੀ ਇੱਕੋ ਪਈਓ ਆ ਗੁਰਦੁਆਰਾ ਸਾਹਿਬ ਤੇ ਇਹਦੀ ਕਮਿਊਨਿਟੀ ਹਾਲ
ਨਾਲ ਗੁਰੂ ਘਰ ਦੀਆਂ ਕੰਧਾਂ ਵੀ ਢਾਈ
ਗੁਰਦੁਆਰਾ ਸਾਹਿਬ ਹੈ ਜੀ,
ਦੀ ਤਾਂ ਫੇਰ
ਸੀਗੀਆਂ,
ਵਿੱਚੋਂ ਇੱਕ ਹੋਇਆ
ਇੱਕ ਇਹਨਾਂ ਦੱਸੋ, ਇੱਕ ਇਹਨਾਂ ਸਮਝਾਓ।
ਨਾ ਆਉਣਾ ਹੀ ਆ। ਹਾਂਜੀ ਸਰ, ਦੇਖੋ ਜਿਹੜੀ ਤੁਸੀਂ ਆਹ ਕੰਧ ਇੱਥੇ ਤੱਕ ਆਈਓ ਸਾਡੀ, ਆਹ ਵਿੱਚ ਤੇ ਹੈ ਨਹੀਂ ਢਾਈਓ ਚਾਰ ਸਾਲ ਤੋਂ ਕੰਧ ਆਹ ਤੋਂ ਨਾਲੇ ਹੀ ਪਰ ਬਰਾਬਰ ਆ ਰਹੀ ਉਹ ਸ਼ੈੱਡ ਦੇ ਨਾਲ
ਆਹ ਵਾਲੀ ਆਹ ਕਿੱਥੋਂ ਸ਼ੁਰੂ ਹੋਈ ਦੇਖ
ਨਾਲ ਹੀ ਜੀ।
ਹੀ।
ਪਾ ਲਵਾਂ, ਦੇਖ ਲਾ
ਹਾਂਜੀ,
ਹਾਂਜੀ ਹਾਂਜੀ,
ਮਾੜਾ ਜਿਹਾ,
ਦੇਖ ਲਓ ਜੀ,
ਨਾਲੋਂ ਜੁਆਇੰਟ ਕੰਧਾਂ ਸੀ ਸਾਰੀਆਂ
ਆ ਸ਼ੈੱਡ ਤੋਂ ਇੱਥੇ ਤੱਕ ਆਈ ਆ।
ਦੇਖ ਲਓ ਜੁਆਇੰਟ ਤੋਂ
ਇਧਰੋਂ ਦੇਖਦੇ ਆਈਏ ਤਾਂ ਜੋ ਆਪਾਂ ਉਧਰ ਹੀ ਫਿਰ
ਇੱਕੀ ਦੇ
ਹਾਂਜੀ ਹਾਂਜੀ, ਇਹ
ਨਾਲੇ ਪਬਲਿਕ ਬਹਿ ਜਾਂਗੇ ਜਾ ਕੇ।
ਬਣਾਉਣਾ ਵੀ ਚਾਰ ਸਾਲ ਪਹਿਲਾਂ ਬਣੀ ਹੋਈ ਹੈ ਕੰਧ।
ਹੈ ਜੀ ਆਪਣੇ।
ਦੱਸਦੇ ਮੈਂ ਤੁਹਾਨੂੰ ਜੀ, ਆ ਜਾਓ।
ਆਹ ਵਾਲੀਆਂ ਆਹ ਕੰਧਾਂ ਕਰਦੀਆਂ ਪਈਆਂ ਆ,
ਭਾਈ ਚਾਰ ਮਹੀਨੇ ਪਹਿਲਾਂ ਜੀ।
ਇਹ ਭਾਜੀ ਪਈਆਂ ਸੀਗੀਆਂ, ਕਾਲਮ ਖੜੇ ਸੀਗੇ।
ਸਾਡੀ ਪੰਚਾਇਤ ਵੇਲੇ ਦੋ ਹਜ਼ਾਰ ਚਾਰ
ਇਹ ਇੱਕ ਮਿੰਟ,
ਰੁਕੋ ਹੌਲੀ ਬੇ, ਹੌਲੀ ਹੌਲੀ।
ਹਾਂਜੀ ਹਾਂਜੀ।
ਇਹ ਭਾਜੀ ਐਤਕੀ ਇਹ ਇੱਧਰ ਮੰਨ ਲਓ ਛੇ ਸੱਤ ਵਾਰ ਲਾ ਕੇ ਕਾਲਮ ਖੜੇ ਸੀਗੇ ਸਾਰੇ ਇਹਦੇ।
ਸਰ ਜੀ,
ਸੁਣ ਲਓ
ਓਏ ਹੈਲੋ, ਓ ਹੈਲੋ, who are you?
ਉਹ ਰੁਕ ਜਾ ਰੁਕ ਜਾ ਰੁਕ ਜਾ ਯਾਰ,
ਪਹਿਲੇ ਬਹਿਸਦੇ ਆ।
ਤੁਸੀਂ ਕੌਣ ਆ ਬਈ?
ਮੈਂਬਰ ਪੰਚਾਇਤ ਜੀ।
ਯਾਰ, ਨਾ
ਹੈਂ,
ਮੈਂਬਰ ਪੰਚਾਇਤ ਜੀ।
ਇਹ ਮੈਂਬਰ ਪੰਚਾਇਤ ਭਾਜੀ।
ਪੰਚਾਇਤ ਮੈਂਬਰ ਵਾਲੀ ਗੱਲ ਕਰੋ,
ਹਾਂਜੀ ਹਾਂਜੀ,
ਉਹੀ ਗੱਲ ਕਰਦੇ ਜੀ।
ਮੇਰੇ ਸਾਹਮਣੇ ਨਹੀਂ ਰੌਲਾ ਪਾਉਣਾ
ਕੋਈ ਗੱਲ ਨਹੀਂ, ਆਪਾਂ ਕੋਲ ਵੀਡੀਓ ਹੈਗੀਆਂ, ਬੇਚਿੰਤ ਹੋ ਜਾ।
ਇੱਕ ਮਿੰਟ ਯਾਰ, ਕੋਈ ਨਹੀਂ।
ਵੀਡੀਓ।
ਸਰ ਜੀ, ਇਹ ਨਾ ਚਾਰ ਸਾਲ ਪਹਿਲਾਂ, ਜੋ ਸੱਚ ਤੁਹਾਨੂੰ ਦੱਸਣਾ ਆਪਾਂ, ਸੱਚ ਤੋਂ ਨਹੀਂ, ਚਾਰ ਸਾਲ ਪਹਿਲਾਂ ਨੀਆਂ ਭਰੀਆਂ ਸੀ, ਉਹ ਪੂਰੀ ਕੰਧ ਬਣੀ ਹੋਈ ਪਿੱਛੇ ਛੇ ਫੁੱਟ, ਪੰਜ ਛੇ ਫੁੱਟ ਉਹਦੀ ਢਾਈਓ, ਦੇਖੋ ਤੁਹਾਨੂੰ ਉੱਤੇ ਪਤਾ ਲੈਣਾ।
ਬਈ। ਮੈਨੂੰ ਥੋੜਾ ਪਲੀਜ਼ ਮੇਰੇ ਪਿੱਛੇ ਆ ਜਾਓ ਸਾਰੇ ਯਾਰ, ਦੇਖਦਾ ਰਹੇ, ਮੈਨੂੰ ਕੋਈ ਦੇਖਦਾ ਰਿਹਾ ਹੀ ਨਹੀਂ
ਜੋ ਸੱਚ ਹੈ ਉਹ ਦੱਸਣਾ ਚਾਹੀਦਾ, ਕਿਉਂਕਿ ਕੱਲ ਨੂੰ ਫੇਰ ਹਰ ਜਗ੍ਹਾ ਚੱਲਣਾ।
ਹੈ। ਮੈਂ ਪੰਜ ਪੰਜ ਬੰਦੇ ਮੰਗਾਏ ਸੀਗੇ
ਇਹਦੀਆਂ ਨੀਆਂ ਭਰੀਆਂ ਸੀ ਜਦੋਂ ਹੁਣ ਆਹ ਅਪ੍ਰੈਲ ਚ ਰੌਲਾ ਪਿਆ।
ਬਈ। ਮੇਰੀ ਬੇਨਤੀ ਤੁਹਾਡੇ ਅੱਗੇ ਪਲੀਜ਼, ਉਹ ਨਹੀਂ ਹੈਗੀ।
ਨਹੀਂ, ਜਿਹੜੀ ਆਹ ਕੰਧ ਪਈ ਆ, ਆਹ ਜਿਹੜੀ ਢਾਈਓ ਆ, ਇਹ ਚਾਰ ਸਾਲ ਪਹਿਲਾਂ ਦੋ ਹਜ਼ਾਰ, ਹਾਂਜੀ ਸਰ, ਇਹ ਦੋ ਹਜ਼ਾਰ ਇੱਕੀ ਚ ਪਾਈ ਸੀ ਅਸੀਂ।
ਆਹ ਢਈਓ ਆ, ਇਹਦਾ ਮਤਲਬ ਆਹ ਹੋ ਗਈ, ਇਹ ਇਹ ਸ਼ੈੱਡ ਨਾਲ ਲੱਗਦੀ ਜਾ ਕੇ, ਠੀਕ ਹੋ ਗਿਆ।
ਹਾਂਜੀ, ਧੁਰ ਤੱਕ, ਹਾਂਜੀ, ਬਾਬਾ ਸਾਹਿਬ ਤੋਂ ਲੈ ਕੇ, ਹਾਂਜੀ
ਇਹ ਸ਼ੈੱਡ ਨਾਲ ਲੱਗਦੀ ਨਾ। ਇਹ ਕੰਧ ਕਦੋਂ ਬਣੀ ਹੈ,
ਹਾਂਜੀ ਲੱਗਦੀ। ਇਹ ਦੋ ਹਜ਼ਾਰ ਇੱਕੀ ਚ ਸਾਡੇ ਅਸੀਂ ਪੰਚਾਇਤ ਉਦੋਂ ਸਾਡੀ ਸੀਗੀ ਪੰਚਾਇਤ ਜੀ ਇਹਨਾਂ ਦੀ, ਇਹ ਬਾਬਾ ਸਾਹਿਬ ਤੋਂ ਲੈ ਕੇ ਸ਼ੈੱਡ ਤੱਕ, ਹਾਂ, ਧੁਰ ਤੱਕ ਬਣੀ ਹੋਈ।
ਕਿੱਥੇ ਤੱਕ ਬਣੀ ਹੈ? ਸਾਰੀ ਬਣੀ ਹੈ ਇਹ।
ਆਹ ਕੰਧ ਫਿਰ ਉਦੋਂ ਢਾਲੀ ਸੀ ਵਿਚਲੀ।
ਉਹ ਯਾਰ ਇੱਕ ਮਿੰਟ ਨਾ ਬੋਲ, ਉਹ ਮੈਨੂੰ ਪੁੱਛਦੇ, ਮੈਨੂੰ ਪੁੱਛਦੇ ਪਏ।
ਇੱਕ ਇਹਨੂੰ ਬੋਲਣ ਦੋ। ਅੱਛਾ ਜੀ, ਜਿਹੜੀ ਆਹ ਕੰਧ ਵਾ,
ਉਸ ਤੋਂ ਬਾਅਦ ਸਰ ਇੱਕ ਮਿੰਟ ਸਰ, ਹੁਣ ਆਹ ਦੇਖੋ, ਆਹ ਜਿਹੜੀ ਸ਼ੈੱਡ ਦੀ ਇੱਧਰਲੀ ਕੰਧ ਦੇ ਅੰਦਰਲੀ ਇਹ, ਹਾਂ, ਇਹ ਐਸ ਇੱਥੋਂ ਲੈ ਕੇ ਆਹ ਮੁੱਕ ਤੱਕ, ਆ ਕਿੱਥੇ ਗੇਟ ਲੱਗਾ ਹੈ, ਹਾਂ ਆਹ ਜੀ, ਆਹ ਇੱਥੇ ਤੱਕ ਇਸ ਜਗ੍ਹਾ ਤੱਕ, ਹਾਂਜੀ।
ਆਹ ਵਾਲੀ ਇੱਥੇ ਸਮਝਾ, ਇੱਥੇ ਤੱਕ।
ਇਹ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਵੀ ਬਣੀ ਆ।
ਅੱਜ ਤੋਂ ਚਾਰ ਸਾਲ ਪਹਿਲਾਂ ਬਣੀ ਸੀ।
ਚਾਰ ਸਾਲ ਦਾ ਮਤਲਬ ਵੀਹ ਸੌ ਇੱਕੀ ਹੋਈ।
ਹਾਂਜੀ ਸਰ, ਹੁਣ ਦੂਜੀ ਗੱਲ ਨੋਟ ਕਰ ਲਓ।
ਦੋ ਮਿੰਟ ਦੋ ਮਿੰਟ ਦੋ ਮਿੰਟ ਆਹ ਜਿਹੜੀ ਕੰਧ ਵਾ,
ਹਾਂਜੀ। ਇਹ ਹਾਂਜੀ, ਇਹ ਚਾਰ ਸਾਲ ਪਹਿਲਾਂ ਢਾਈ ਸੀ ਗੁਰਦੁਆਰਾ ਸਾਹਿਬ ਦੀ, ਜਦੋਂ ਇੱਧਰ ਰਲਾਇਆ ਜਗ੍ਹਾ ਵਿੱਚ ਇਹ ਗੁਰਦੁਆਰਾ।
ਇੱਕ ਹੌਲੀ ਹੌਲੀ ਰੋਸ਼ਨ ਹੋ।
ਕਿਹਨੇ ਢਾਈ ਸੀ?
ਅਸੀਂ ਅਸੀਂ ਸੱਚ ਸੱਚੇ ਰਹਿਣਾ।
ਉਹ ਨਹੀਂ ਕੋਈ ਰੌਲਾ।
ਦੋ ਹਜ਼ਾਰ ਇੱਕੀ ਚ ਢਾਈ।
ਹਾਂਜੀ ਸਰ, ਦੋ ਹਜ਼ਾਰ ਇੱਕੀ ਢਾਈ ਸੀਗੀ।
ਇਹ ਆਪਾਂ ਸ਼ੈੱਡ ਦੇ ਨਾਲ, ਇਹਦੇ ਨਾਲ ਜਗ੍ਹਾ ਨਾਲ
ਇਹ ਰਲਾ ਲਈ ਜਗ੍ਹਾ ਜੀ ਅੱਗੇ ਵਿੱਚ।
ਠੀਕ ਹੋ ਗਿਆ ਜੀ, ਅੱਗੇ ਵੱਲੋਂ।
ਜਦੋਂ ਆਹ ਕੰਧ ਇੱਥੇ ਤੱਕ ਪਈ ਹੋਈ ਸੀ, ਇੱਥੇ ਜਦੋਂ ਆਹ ਜਦੋਂ ਕੰਧ ਪਾਉਣ ਲੱਗੇ ਆਹ ਵਾਲੀ ਥੱਲੇ ਇਹ ਦੋ ਦੋ ਫੁੱਟ ਨਿਕਲੇ ਹੀ ਨਹੀਂ ਆ, ਥੱਲੇ ਪਿੱਲਰ ਦੇ ਕੇ ਭਰ ਲਏ ਸੀ ਆਹ ਧੁਰ ਤੱਕ।
ਹਾਂ।
ਉਦੋਂ ਇਹ ਨਹੀਂ ਬਣੀ ਜੀ, ਉਦੋਂ ਵੀ ਰੌਲਾ ਪੈ ਗਿਆ ਸੀਗਾ।
ਦੋ ਮਿੰਟ ਦੋ ਮਿੰਟ, ਫੇਰ ਦੱਸ ਦੁਬਾਰਾ ਤੀ।
ਜਿਹੜੀ ਆਹ ਕੰਧ ਇੱਥੇ ਤੱਕ ਪਈ ਹੋਈ ਸੀ।
ਬਿਲਕੁਲ ਠੀਕ ਹੈ।
ਚਾਰ ਛੇ ਫੁੱਟ।
ਇਹ ਮੈਨੂੰ ਦਿਖਾਣੀ ਹੈ।
ਆਹ ਤੁਹਾਨੂੰ ਦਿਖਾ ਦੇਣਾ ਜੀ।
ਆਹ ਦੱਸੋ ਅੱਗੇ।
ਜਿਹੜੀ ਆਹ ਕੰਧ ਤੇ ਆਪਾਂ ਖੜੇ ਹੁਣ, ਇਹਦੇ ਦੋ ਫੁੱਟ ਥੱਲੇ ਕੱਢ ਕੇ ਪਿੱਲਰ ਖੜੇ ਸੀ ਇਹਦੇ।
ਹਾਂ,
ਇਹ ਅੱਗੇ ਵੀ ਦੋ ਹਜ਼ਾਰ ਇੱਕੀ ਚ ਵੀ ਢਾਈ ਢਾਈ ਸੀ ਕੰਧ ਇਹਦੀ।
ਹਾਂ
ਹਾਂਜੀ,
ਪਿੱਲਰ ਸੀਗੇ, ਕਾਲਮ ਸੀ,
ਪਿੱਲਰ ਸੀਗੇ ਇਹਦੇ ਵਿੱਚ, ਆ ਪੱਕੇ ਪਿੱਲਰ ਸੀਗੇ।
ਕੰਧ ਤਾਂ ਨਹੀਂ ਸੀ ਪੂਰੀ?
ਕੰਧ ਦੋ ਦੋ ਫੁੱਟ ਥੱਲੇ ਸੀਗੀ, ਕਿਉਂਕਿ ਰੌਲਾ ਪੈ ਗਿਆ ਸੀਗਾ। ਝੂਠ ਨਹੀਂ ਬੋਲਣਾ, ਸੱਚ ਸੱਚੇ ਰਹਿੰਦਾ ਹੁੰਦਾ ਹਮੇਸ਼ਾ।
ਠੀਕ ਹੋ ਗਿਆ।
ਉਹ ਹੁਣ ਬਣਾਈ ਹੈ ਜੀ।
ਜਾਣੀ ਮਾਮਲਾ ਉਦੋਂ ਦਾ ਹੀ ਇਹ ਫਸਿਆ ਆ।
ਚਾਰ ਸਾਲ ਪਹਿਲਾਂ।
ਠੀਕ ਹੋ ਗਿਆ।
ਇਹ ਅਪ੍ਰੈਲ 'ਚ ਫਿਰ ਦੁਬਾਰਾ ਬਣਾਈ ਸੀ ਜੀ ਹੁਣ ਇਹਨਾਂ ਦੇ ਮਤੇ ਤੋਂ ਪਾਉਣ ਤੋਂ ਬਾਅਦ।
ਉਦੋਂ ਢਾਉਣ ਦੇ ਵਿੱਚ ਤੁਹਾਡੇ ਸਾਈਨ ਸੀਗੇ?
ਹਾਂਜੀ ਹਾਂਜੀ।
ਦੋ ਮਿੰਟ, ਹੌਲੀ ਹੌਲੀ ਹੌਲੀ। ਇਹ ਵੀ ਸੁਣਦੇ ਸਰਪੰਚ ਜੀ।
ਹਾਂਜੀ, ਦੱਸੋ।
ਅਪ੍ਰੈਲ 'ਚ ਇਹ ਕੰਧ ਆਹ ਵਾਲੀ ਜਿਹੜੀ ਆ, ਇਹ ਤੁਸੀਂ ਦੁਬਾਰਾ ਸ਼ੁਰੂ ਕੀਤੀ ਮਤੇ ਤੋਂ ਬਾਅਦ?
ਇੰਨੀ ਇੰਨ ਹਾਂਜੀ, ਇੱਕ ਸੌ ਬਾਰਾਂ ਫੁੱਟ ਲਗਭਗ ਹੋਊਗੀ।
ਨਹੀਂ, ਪਹਿਲਾਂ ਜੀ।
ਮਤਾ ਤੁਹਾਡਾ ਦਸ ਚਾਰ ਪੱਚੀ ਦਾ ਆ।
ਹਾਂਜੀ, ਚਾਰ ਤਰੀਕ ਨੂੰ ਸ਼ੁਰੂ ਹੋਈ।
ਇਹ ਅਪ੍ਰੈਲ ਸਟਾਰਟਿੰਗ 'ਤੇ ਸ਼ੁਰੂ ਹੋ ਗਈ।
ਮਤਲਬ ਉਹਨੂੰ ਮਨਜ਼ੂਰੀ ਦੇ ਲਈ ਆਪਾਂ ਮਤੇ 'ਚ ਲਿਆ ਕੇ, ਮਤੇ 'ਚ ਲਿਆ ਕੇ।
ਮਤਾ ਦਸ ਨੂੰ ਪਾਇਆ ਜੀ ਇਹਨਾਂ ਨੇ।
ਮਤਾ ਤੁਸੀਂ ਦਸ ਚਾਰ ਪੱਚੀ ਨੂੰ, ਜਾਣੀ ਕਿ ਇੱਕ ਸਰਪੰਚ ਸਾਹਿਬ ਜੀ ਜੀ, ਇਹਦਾ ਮਤਲਬ ਇਹ ਸੀ ਵੀ ਪਿੰਡ 'ਚ ਇੱਕ ਦਿਨ ਇਸ ਗੱਲ ਤੇ ਸਹਿਮਤੀ ਸੀ ਵੀ ਆਪਾਂ ਇਹਨੂੰ ਠੀਕ ਬਣਾ ਲਈਏ।
ਨਹੀਂ ਜੀ, ਇਹ ਮਤਾ ਪਾਇਆ ਸੀਗਾ ਵੀ ਅਸੀਂ ਇੱਥੇ ਤੱਕ ਰਵਾਂਗੇ, ਵਿਆਹ ਕੰਧ ਜਿਹੜੀ ਅਸੀਂ ਨਹੀਂ ਪਾਉਂਦੇ।
ਬੋਲੋ ਜੀ।
ਵੀਡੀਓ ਮੈਡਮ ਦੇ
ਦੋ ਮਿੰਟ ਦੋ ਮਿੰਟ
ਨਹੀਂ ਗੱਲ,
ਇੱਕ ਮਿੰਟ ਮੇਰੀ ਸੁਣਿਓ। ਉਹ ਜਿਹੜੀ ਲੰਮੀ ਕੰਧ ਇੱਕੀ ਦੀ ਪਈ ਤਾਂ ਇਹ ਇੱਥੇ ਤੱਕ ਕਿਉਂ ਨਾ ਆਉਂਦੀ ਯਾਰ ਬਰਾਬਰ? ਉਹ ਜਦੋਂ ਉਹੀ ਆਪਣੀ
ਭਾਜੀ ਚਲੋ।
ਰੁਕੋ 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 ਰੁਕੋ। ਇਹ ਤੁਹਾਡਾ ਨਾਮ ਹੈਗਾ ਪਿੰਡ ਧੁਲੇਤਾ। ਜਦੋਂ ਮਤਾ ਤੁਸੀਂ ਪੈਂਚ ਹੋ ਮੌਜੂਦਾ? ਪੈਂਚ ਕੌਣ ਹੈ ਮੌਜੂਦਾ?
ਇਹ ਇਹ ਪਕੜੇ ਪੰਚ ਸਾਹਿਬ।
ਪੈਂਚ ਸਾਹਿਬ, ਜਦੋਂ ਜਦੋਂ ਆਹ ਮਤਾ ਪਿਆ ਵੀ ਆਹ ਕੰਧ ਬਣਾਉਣੀ ਆ, ਆਹ ਗੇਟ ਇੱਥੇ ਦੱਸ ਦੱਸਦੇ ਇੱਥੇ ਲੱਗਿਆ ਸੀ, ਉਹ ਗੇਟ ਪਿਆ ਆ।
ਹਾਂਜੀ, ਲੱਗਾ, ਹਾਂਜੀ।
ਜਦੋਂ ਇਸ ਗੇਟ ਤੋਂ ਕੰਧ ਅੱਗੇ ਤੱਕ ਲੈ ਕੇ ਗਏ ਆਪਾਂ ਅੰਬੇਡਕਰ ਭਵਨ ਤੱਕ, ਆਹ ਨੀ ਪੱਟੀ ਦੋ ਦੋ ਫੁੱਟ ਜ਼ਿਆਦਾ ਜੇ ਇੱਥੇ ਜੇਸੀਬੀ ਚੱਲੀ ਨਾ, ਕਿਆ ਮਤਾ ਜਦੋਂ ਪਾਇਆ ਗਿਆ ਉਹ ਇਸ ਇਹ ਕੰਧ ਸ਼ਾਮਲ ਸੀ ਵਿੱਚ ਇੱਕੀ ਚਾਰ ਪੱਚੀ ਨੂੰ?
ਬਿਲਕੁਲ।
ਸ਼ਾਮਲ ਸੀ।
ਹਾਂਜੀ, ਸਾਰੇ ਹੈਗੀ ਸੀ
ਸਰਪੰਚ ਸਾਹਿਬ,
ਸ਼ਾਮਲ ਮੌਜੂਦਾ ਪੰਜਾਬ ਮੈਂਬਰ ਹੈ ਸਰਕਾਰ ਯੋਗ ਸਾਡੇ। ਜਿਹੜਾ ਸੱਚ ਆ ਸੱਚ ਆ। ਉਹ ਪਿਛਲੀ ਦੀਵਾਰ ਨੂੰ ਅੱਜ ਚਾਰ ਸਾਲ ਪੰਜ ਸਾਲ ਉਹ ਪਿਛਲੀ ਦੀਵਾਰ ਨੂੰ ਸਾਡੀ ਨੂੰ ਹੋਗਾ ਜੀ ਉਹ ਮੈਂ ਅਗਲੀ ਜਗ੍ਹਾ ਜਿਹੜੀ ਆ ਉਹ ਨੰਬਰੀ ਜਗ੍ਹਾ ਆ, ਇਹ ਜਿਹੜੀ ਸ਼ਾਮਲਾਟ ਗਰਾਊਂਡ ਦੇ ਨਾਲ ਮਿਲਦੀ ਆ, ਉਹ ਵੀ ਦੇਖੋ ਇੰਨੀ ਦੀਵਾਰ ਢਾਈ ਗਈ ਆ।
ਦਸ ਚਾਰ ਪੱਚੀ ਨੂੰ ਜਦੋਂ
ਠੀਕ ਹੈ ਜੀ, ਉਹਦਾ ਕੋਈ ਰੌਲਾ ਨਹੀਂ ਸੀ ਦੀਵਾਰ ਦਾ।
ਰੁਕੋ ਜਰਾ, ਹੁਣ ਸਰਪੰਚ ਜੀ ਸੁਣਨਾ ਚਾਹੁੰਦਾ ਮੈਂ।
ਮੇਰੀ ਗੱਲ ਸੁਣੋ, ਆਪਾਂ ਗੱਲ ਤਾਲਮੇਲ ਨਾਲ ਨਾਲ ਲੈ ਚੱਲੀਏ।
ਇਹ ਜੀ ਕੰਧ ਛੋਟੀ ਛੋਟੀ ਸੀਗੀ, ਥੱਲੇ ਤਿੰਨ ਕ ਬਾਰ ਮੈਂ ਨਹੀਂ ਨਹੀਂ
ਹੂੰ ਦੋ ਦੋ ਫੁੱਟ ਦੱਸਿਆ ਜੀ ਇਹਨਾਂ ਨੇ।
ਲੱਗੇ ਹੋਏ
ਦੋ ਦੋ ਫੁੱਟ ਹੀ,
ਹਾਂਜੀ, ਦੂਆ ਲੱਗਿਆ ਸੀਗਾ। ਤੇ ਇਹ ਜਦੋਂ ਮੇਰੇ ਰਾਜ 'ਚ ਇਹਨਾਂ ਨੇ ਸ਼ੁਰੂ ਕੀਤੀ ਇਹ ਬਣਾ- ਬਣਾਉਣੀ ਕਰਨੀ, ਇਹ ਜ਼ਮੀਨ ਨਾ ਸੀਗੀ। ਇਹ ਜਦੋਂ ਇਹਨਾਂ ਨੇ ਸ਼ੁਰੂ ਕੀਤੀ, ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਨਾ ਕਰੋ। ਮੈਂ ਕਿਹਾ ਪਿਛਲੀ ਵਾਰੀ ਸਰਪੰਚ ਨੇ ਰੋਕਿਆ, ਮਤਾ ਪਿਆ, ਤੁਸੀਂ ਇਹ ਕੰਮ ਨਾ ਕਰੋ। ਠੀਕ ਹੈ ਜੀ। ਇਹ ਕਹਿੰਦੇ ਜੀ ਅਸੀਂ ਨਹੀਂ ਕਰਦੇ, ਪਰ ਇਹ ਫੇਰ ਕਰਨ ਲੱਗੇ। ਇਹਨਾਂ ਨੂੰ ਵੀਡੀਓ ਮੈਡਮ ਨੇ ਸੱਦ ਲਿਆ ਉੱਥੇ।
ਹੂੰ
ਠੀਕ ਹੈ ਜੀ। ਇਹ ਕੰਧ ਪਾਉਣ ਲੱਗ ਪਏ, ਇਹਨਾਂ ਨੂੰ ਵੀਡੀਓ ਮੈਡਮ ਨੇ ਸੱਦ ਲਿਆ। ਇਹਨਾਂ ਨੇ ਸਾਡੇ ਨਾਲ ਸਹਿਮਤੀ ਕੀਤੀ ਵੀ ਅਸੀਂ ਇੱਥੇ ਤੱਕ ਰਵਾਂਗੇ।
ਵੀਡੀਓ ਸਾਹਿਬ ਕਿੱਥੇ ਨੇ?
ਹਾਂਜੀ,
ਵੀਡੀਓ ਸਾਹਿਬ
ਸਹਿਮਤੀ ਨਹੀਂ ਹੋਈ ਸਰ।
ਅਠਾਰਾਂ ਅਪ੍ਰੈਲ ਦੀ ਵੀਡੀਓ ਮੇਰੇ ਕੋਲ ਪੂਰੀ ਬਣੀ ਹੋਆ।
ਆ ਦੇਖੋ ਸਾਰਾ ਪੱਧਰਾ
ਤਿਆਰ ਹੈ,
ਦਿਖਾਓ।
ਆ ਦੇਖੋ ਤੁਸੀਂ ਦਿਨ ਸ਼ਾਮੇ
ਮੇਰੀ ਗੱਲ ਸੁਣੋ।
ਸ਼ਾਮੇ ਆਪਾਂ ਦੇਖ ਲੈਂਦੇ, ਉੱਥੇ ਦਿਖਾ ਲੈਂਦੇ।
ਨਹੀਂ, ਇੱਥੇ ਦਿਖਾ ਲਾ, ਛਾਂ ਕੀ ਆ।
ਇਹ ਇਹ ਨਿਰਮਲ ਗੁੜ ਦੇ ਕਾਂਚੀ ਟੀਵੀ ਤੋਂ ਜੀ ਉਹ ਵੀਡੀਓ ਕੱਟੀ ਗਈ ਆ, ਔਨ ਰਿਕਾਰਡ ਆ, ਲਾਈਵ ਚੱਲਦਾ ਸੀ
ਦੋ ਮਿੰਟ, ਦੋ ਮਿੰਟ।
ਕੀਤਾ ਮਹਾਰਾਜ ਦੇ ਸਰੂਪ ਰੱਖ
ਇਹ ਦੇਖੋ ਪੂਰੀਆਂ ਕੰਧਾਂ ਤਿਆਰ ਆ, ਗਰਾਊਂਡ ਪੱਧਰ।
ਦੋ ਮਿੰਟ ਸਰ। ਸਰ ਸਾਹਿਬ ਬਹਾਦਰ, ਆਹ ਜਿਹੜੀ ਕੰਧ ਕਿਹੜੀ ਦਿਖਾ ਰਹੇ ਤੁਸੀਂ ਮੈਨੂੰ? ਇੱਥੇ ਦੱਸੋ।
ਆਪਾਂ ਤਾਂ ਦੇਖੋ ਜੀ।
ਆਹ ਵਾਲੀ?
ਆਹ ਲੰਬੀ ਦੀਵਾਰ।
ਇਹ ਦਿਖਾ ਲਿਓ ਕਿੰਨੇ ਫੁੱਟ, ਮੈਨੂੰ ਦੇਖ ਰਹੀ ਆ ਸਿਰ। ਮੈਨੂੰ ਕੰਧ ਸਮਝਾਓ ਪਹਿਲਾਂ ਕਿਹੜੀ ਆਹ ਇਸ ਕੰਧ ਨੂੰ ਦਿਖਾ ਰਹੇ ਆ। ਇਹ ਕਿੰਨੀ ਬਣੀ ਉਹ ਧੁਰ ਤੱਕ ਬਣੀ ਉਹ ਇਹ ਸ਼ੈੱਡ ਤੋਂ ਲੈ ਕੇ ਇੱਥੇ ਤੱਕ ਕਿੰਨੇ ਕਿੰਨੇ ਫੁੱਟ?
ਪੰਜ ਪੰਜ ਚਾਰ
ਪੰਜ ਪੰਜ ਛੇ ਫੁੱਟ ਹੋਊ, ਪੰਜ ਸੌ ਫੁੱਟ ਤੱਕ।
ਜਦੋਂ ਜੇਸੀਬੀ ਆਈ ਉਦੋਂ ਇਹ ਚਾਰ ਚਾਰ ਪੰਜ ਪੰਜ ਫੁੱਟ
ਇਹਨੂੰ ਢਾਇਆ ਪਹਿਲਾਂ ਉਹਨੇ।
ਬਣੀ ਸੀ, ਤਿਆਰ ਸੀ।
ਕੋਈ ਪੂਰੀ ਇਹ ਚ ਗੇਟ ਲੱਗਿਆ ਦਾ ਪੂਰਾ ਚਿਹਰਾ
ਹੈਗਾ ਹੈਗਾ ਹੈਗਾ, ਤੁਹਾਨੂੰ ਸ਼ਾਮੀ ਦੇਖ ਲੈਂਦੇ ਸਾਲ ਦੇ।
ਚਲੋ ਆ ਜਾਓ।
ਦੇਖੋ ਦੇਖੋ।
ਜਿਹੜੀ ਆਹ ਜਗ੍ਹਾ ਅੰਬੇਡਕਰ ਭਵਨ ਦੇ ਮੂਹਰੇ ਪਈ ਆ ਖਾਲੀ, ਇਹ ਕੀ ਆ?
ਸਾਰੇ ਇਹ ਸਾਰੀ ਨਾ ਬਾਬਾ ਸਾਹਿਬ ਇਹ ਟੋਟਲ ਸਾਰੀ।
ਇਹ ਟੋਟਲੀ ਬਾਬਾ ਸਾਹਿਬ।
ਸਾਰੇ ਸਰ ਗਰਾਊਂਡ ਦੇ ਹੀ ਆ।
ਚਲੋ।
ਆਹ ਦੇਖੋ ਜੀ, ਅੱਜ ਜਦੋਂ ਅਸੀਂ ਨਾ ਇੱਥੇ ਦੂਆ ਕੀਤਾ, ਅਸੀਂ ਆ ਕੰਧ ਪਾਈ ਆ ਜੀ ਦੁਬਾਰਾ ਫੇਰ।
ਆਹ ਜਿਹੜੀ ਕੰਧ ਹੈ?
ਹਾਂਜੀ, ਗੁਰਦੁਆਰਾ ਸਾਹਿਬ ਦੀ ਅਸੀਂ ਕੰਧ ਪਾਤੀ।
ਇਹ ਪਹਿਲਾਂ ਪਈ ਹੋਈ, ਤੁਸੀਂ ਪਾਈ ਹੈ?
ਨਹੀਂ, ਅਸੀਂ ਪਾਈ ਆ ਜੀ, ਇਹਨਾਂ ਨੇ ਢਾਈ ਆ ਗੁਰਦੁਆਰਾ ਵਾਲਿਆਂ ਨੇ ਪਿੰਡ ਦੇ ਬਿਨਾਂ ਮਨਜ਼ੂਰੀ ਤੋਂ। ਕਿਸੇ ਪਿੰਡ ਨੇ ਮਨਜ਼ੂਰੀ ਨਹੀਂ ਦਿੱਤੀ। ਜਦੋਂ ਇੱਧਰ ਨੂੰ ਇਹ ਵਧੇ ਆ, ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਕੰਧ ਢਾਹ ਕੇ। ਉਦੋਂ ਬਾਅਦ 'ਚ ਜਦੋਂ ਅਸੀਂ ਹੁਣ ਆਹ ਆਹ ਕੰਧ ਢਾਈ ਆ, ਕੁਛ ਵੀ ਕੀਤਾ, ਅਸੀਂ ਆ ਪਾਰਲੀ ਕੰਧ ਕਰਤੀ ਗੁਰੂ ਘਰ ਦੀ। ਆ ਇਹ ਕਹਿੰਦੇ ਢਾਈ ਆ, ਅਸੀਂ ਗੁਰੂ ਘਰ ਦੀ ਕੰਧ ਕੀਤੀ ਆ। ਉਦੋਂ ਬਾਅਦ ਚ ਇਹਨਾਂ ਨੇ ਫੇਰ ਢਾਈ ਆ ਜੀ।
ਅੱਛਾ ਹਾਂਜੀ, ਹੌਲੀ ਹੌਲੀ।
ਤੁਹਾਨੂੰ ਤਾਂ ਪੁਰਾਣੇ ਪ੍ਰੋਗਰਾਮ ਦਿਖਾ ਦਿੰਦੇ ਦੋ ਹਜ਼ਾਰ ਇੱਕੀ ਵਾਲੇ, ਵੀਹ ਵਾਲੇ, ਉੱਨੀ ਵਾਲੇ ਪ੍ਰੋਗਰਾਮ ਦਿਖਾ ਦਿੰਦੇ ਮਹਾਰਾਜ ਜੀ, ਸਾਡਾ ਸਾਰਾ ਪੱਧਰਾ ਹੀ।
ਕੰਧ ਹੈ ਨਹੀਂ ਸੀਗਾ।
ਨਹੀਂ ਨਹੀਂ ਭਾਈ, ਇੱਕੀ ਇੱਕੀ ਦਾ ਇੱਕੀ ਦਾ ਜੁਆਇੰਟ ਹੋਇਆ ਜੀ।
ਹਾਂਜੀ, ਬ੍ਰੇਕ ਤੇ ਪੈਰ ਰੱਖੋ ਥੋੜਾ ਜਿਹਾ, ਬ੍ਰੇਕ ਤੇ ਪੈਰ ਰੱਖੋ, ਛੱਡੀਏ ਇਸ ਗੱਲ ਨੂੰ।
ਅਸੀਂ ਹੁਣ ਆਹ ਦੇਖੋ, ਆਹ ਕੰਧ ਆਹ ਕੰਧ ਢਾਈਆਂ ਪਈਆਂ, ਆਹ ਕੰਧ ਕੀਤੀ ਪਈ ਹੈ ਜੀ। ਕੋਈ ਆਪਾਂ ਲੈ- ਦੂਜੇ ਨਾਲ ਤਾਂ ਕਰ ਲੈਣੀ ਆਈ ਇਹਨਾਂ ਇਹਨਾਂ ਹਾਂਜੀ ਹਾਂਜੀ ਬਿਲਕੁਲ।
ਮਾਮਲਾ ਨਜਿੱਠਣਾ, ਨਿਬੇੜਨਾ। ਜੋੜ ਦੇ ਹੱਥ ਮਾਮਲਾ ਨਜਿੱਠਣਾ, ਕਹਿ ਦੇ ਫਤਿਹ ਪਰ ਕਰਦੇ ਫਤਿਹ।
ਜੋ ਜੋ ਗੜੀ ਸਾਹਿਬ ਕਰ ਦੇਣਗੇ ਠੀਕ ਹੈ ਜੀ।
ਕਰਦੇ ਫਤਿਹ। ਠੀਕ ਹੈ, ਅੱਛਾ
ਮਨਜ਼ੂਰ ਆ ਜੀ। ਸਰ ਇੱਕ ਮਿੰਟ ਜੀ, ਆਹ ਨਿਕਲੇ ਗੇਟ ਵਾਲੇ,
ਇਹ ਲੱਗਾ ਜੀ
ਆਹ ਗੇਟ ਲੱਗਾ ਜੀ।
ਥੋੜੀ ਸ਼ਾਮੇ ਜਾ ਕੇ ਦੇਖ ਲਈਏ ਹੁਣ, ਮੈਂ ਤਾਂ ਉੱਥੋਂ ਨਿਕਲੇ ਪਏ ਆਪਾਂ। ਚਲੋ ਜੀ।
ਇੱਕ ਸਾਰੇ ਇੱਧਰ ਨੂੰ ਆਇਓ। ਆਪਣੇ ਜਦੋਂ ਹੁਣ ਮਿਹਨਤੀ ਹੋਈ ਆ ਇਹਨਾਂ ਨੂੰ ਮਿਲੀ ਉਹ ਉਹ ਤੱਕ ਜਗ੍ਹਾ
ਆਪਣੀ ਠੀਕ ਹੈ ਜੀ, ਗੁਰਦਾ ਜਾਣੀ ਕਿ ਵੱਧ ਜਾਊਗਾ ਹੁਣ।
ਹਾਂਜੀ, ਜਿਹੜੀ ਆਪਣੀ ਗਰਾਊਂਡ ਦੀ ਜਗ੍ਹਾ ਹਾਂਜੀ ਹਾਂਜੀ, ਵਧਾਉਣਾ ਜੀ, ਤੂੰ ਤੱਕ ਜਾਂਦੀ।
ਹੁਣ ਵਧਾਉਣਾ ਹੀ ਹੈ ਨਾ ਆਪਾਂ। ਕਿ ਵੀ
ਘਰ ਪੱਕੇ ਪਹਿਲਾਂ।
ਅੱਛਾ, ਪੱਕੇ ਆ।
ਨਹੀਂ ਨਹੀਂ, ਆਹ ਤਾਂ ਕੱਚਾ ਹੈ ਨਹੀਂ ਜੀ ਇੱਥੇ ਕੁਛ।
ਚਲੋ।
ਇਸ ਟਾਈਮ ਇਸ ਟਾਈਮ ਇੱਥੇ ਇਹ ਇਸ ਟਾਈਮ ਇੱਥੇ ਕੁਛ ਨਹੀਂ ਹੈਗਾ ਜੀ।
ਇਹ ਦਸ ਸਾਲ ਹੋ ਗਏ ਲੋਕਾਂ ਨੇ ਘਰ ਬਣਾਏ ਹੋਏ ਆ।
ਲੱਗਾ ਸੀਗਾ।
ਸਰਪੰਚ ਸਾਹਿਬ ਠੀਕ ਆ, ਅਸੀਂ ਝੂ- ਮੁ- ਮੁੱਕਰਦੇ ਨਹੀਂ, ਦੋ ਹਜ਼ਾਰ ਇੱਕੀ ਤੱਕ।
ਅੱਛਾ ਵੀ ਬੈਠੋ, ਬਾਕੀ ਸਾਰੇ ਨੂੰ ਭੇਜੋ ਉਧਰ।
ਮੈਨੂੰ ਜੀ ਉਦਾਂ ਹੀ ਸਾਰੇ
ਸਾਰੇ ਭੇਜ ਦਿਓ ਜੀ ਉਧਰ।
ਸਰ ਜੀ ਮੇ- ਮੇਰੀ ਤੇ ਮੇਰੇ ਪਿੰਡ ਨੂੰ ਉਦਾਂ ਹੀ ਬਦਨਾਮ ਕੀਤਾ ਗਿਆ ਸਾਰੀ ਦੁਨੀਆ ਦੇ ਵਿੱਚ।
ਕੋਈ ਗੱਲ ਨੀ, ਤੁਸੀਂ ਭੇਜੋ ਜੀ ਸਾਰਿਆਂ ਨੂੰ ਵਾਪਸ।
ਅਸੀਂ ਜੀ ਗੁਰੂ ਘਰ ਦੇ ਨਹੀਂ ਕੁਛ ਵੀ ਕੀਤਾ।
ਮੈਂ ਤਾਂ ਕਹਿੰਦੇ
ਭੇਜੋ ਜੀ ਸਾਰਿਆਂ ਨੂੰ। ਬਾਲ ਸਾਹਿਬ, ਮੇਰੀ ਬੇਨਤੀ, ਭੇਜਿਓ ਸਾਰਿਆਂ ਨੂੰ ਇੱਕ ਵਾਰੀ, ਪੰਚਾਇਤ ਨੂੰ ਛੱਡ ਕੇ ਬਾਕੀ ਸਾਰੇ ਭੇਜ ਦਿਓ। ਪੰਚਾਇਤ ਨੂੰ ਛੱਡ ਕੇ ਨਿੱਜੀ ਆ।
ਨਹੀਂ ਨਹੀਂ ਨਹੀਂ,
ਪਿੱਛੇ ਕਿਸੇ ਦਾ ਕੋਈ ਸਰਕਾਰੀ ਸ਼ਾਮਲਾਟ ਕੋਈ ਰਸਤਾ ਲੱਗਦਾ ਵੀਹ ਫੁੱਟਾ?
ਨਹੀਂ ਨਹੀਂ ਨਹੀਂ।
ਨਹੀਂ ਲੱਗਦਾ।
ਧੱਕੇ ਧੱਕੇ ਨਾਲ ਕੱਢਣ ਨੂੰ ਫਿਰ ਰਿਹਾ ਜੀ, ਜਿਹੜੀ ਗੱਲ ਹੈ।
ਸਰਪੰਚ ਜੀ ਦੱਸਿਓ ਜਰਾ।
ਗੈਰ ਮੁਲਕ
ਐਸ ਐਸ ਆਪਣੀ ਐਸ ਕੰਧ ਨੂੰ ਵੀਹ ਫੁੱਟਾ ਰਸਤਾ ਆਉਂਦਾ ਜੀ।
ਨਹੀਂ ਆਉਂਦਾ ਜੀ, ਨਹੀਂ ਆਉਂਦਾ, ਨਹੀਂ ਆਉਂਦਾ ਜੀ, ਨਹੀਂ ਆਉਂਦਾ ਸਰਪੰਚ ਸਾਹਿਬ, ਨਹੀਂ।
ਆਪਾਂ ਦੇਖ ਲੈਂਦੇ ਆ, ਜਾਓ ਦੇਖ ਲੈਂਦੇ।
ਮੇਰੇ ਨਾਲ ਮੇਰੇ ਨਾਲ ਸਿਰਫ ਪਟਵਾਰੀ ਸਾਹਿਬ ਔਰ ਪ੍ਰਸ਼ਾਸਨ ਵਾਲੇ ਚੱਲਣਗੇ। ਦੋਏ ਜਣੇ ਤੁਸੀਂ, ਦੋ ਜਣੇ ਤੁਸੀਂ, ਕਿੰਨੇ ਜਣੇ ਹੋ ਗਏ? ਦੋ, ਚਾਰ, ਛੇ ਜਣੇ ਆਣਗੇ ਮਗਰ।
ਪਹਿਲਾਂ ਇੱਦਾਂ ਕਰੋ ਨਾ, ਇੱਥੇ ਸ਼ਜਰਾ ਦੇਖੋ ਵੀ ਹੈਗਾ ਹੈ ਸ਼ਜਰੇ।
ਸ਼ਜਰਾ ਸ਼ਜਰਾ ਲੈਂਦੇ ਆ, ਦਿਖਾ ਲਓ ਜਰਾ। ਬੀਬੀ ਦੇਖੋ ਜਰਾ, ਖੋਲੋ ਜਰਾ ਅੱਜ।
ਆਹ ਨੰਬਰ ਹੈ ਟੋਟਲ। ਆਹ ਵਾਲਾ ਰਸਤਾ ਜਿਹੜਾ ਨਹੀਂ ਆਹ ਵਾਲੇ ਤਾਂ ਪੱਕੀ ਸੜਕ ਜਿਹੜੀ।
ਆਹ ਜਗ੍ਹਾ ਕਿੱਥੇ ਆ? ਆਹ ਕਮਿਊਨਿਟੀ ਹਾਲ ਕਿੱਥੇ ਆ?
ਇਹ ਪਿਛਲੇ ਬੰਨੇ।
ਇਹ ਬੜੇ ਪਿੰਡ ਚ ਪੈਂਦੀ ਹੈ ਕਿ ਧੁਲੇਤੇ ਚ?
ਕਮਿਊਨਿਟੀ ਹਾਲ ਕਿਹੜਾ ਹੈ?
ਇੱਥੇ ਆ ਤੇ ਆ ਹੈ ਜੀ ਸਾਰਾ।
ਕੋਈ ਨਹੀਂ, ਆਪਾਂ ਉਹ ਦੇਖੀ ਚਲੋ ਚਲੋ।
ਜਨਤਾ ਨਾਮ ਹੈ।
ਹਾਂ, ਇੱਥੇ ਆ ਕਿਆ ਹੋ ਜਾਂਦਾ?
ਇਹ ਜਿਹੜੀ ਇੱਥੇ ਇੱਥੇ ਆਪਣੀ ਜਿਹੜੀ ਦਸ ਚਾਰ ਮਰਲੇ ਆ, ਇੱਥੇ ਨੰਬਰ।
ਆਹ ਜਿਹੜੀ ਗਲੀ ਬਣੀ ਉਹ ਆ, ਇਹ ਕਿਹਦੀ ਆ?
ਬੜੇ ਬੜੇ ਜ਼ਮੀਨ ਹੈ ਜੀ, ਇੱਥੇ ਤੱਕ ਲਾ।
ਨਹੀਂ ਨਹੀਂ ਭਾਜੀ, ਜ਼ਮੀਨ ਧੁਲੇਤੇ ਦੀ ਆ ਇਹ।
ਆਹ ਹੈਗੀ ਉਹਨਾਂ ਦੀ ਗਲੀ ਆ।
ਪੂਰੀ ਰਸਤਾ ਰੱਖਿਆ ਆਪਣੇ ਲਈ ਪਲਾਟ ਵੇਚਣ ਲਈ।
ਆਪਣੇ ਲਈ ਰੱਖਿਆ ਆ।
ਹਾਂਜੀ, ਜੇ ਆਪਣੇ ਕਿਤੇ ਮਤਲਬ ਸੈਟੀਸਫਾਈ ਹੋ ਜਾਂਦੀ ਹੈ।
ਕਾਨੂੰਨਾਂ ਅਨੁਸਾਰ ਆਪਾਂ ਜੇ ਇੱਥੋਂ ਛੋਟਾ ਦਰਵਾਜ਼ਾ ਰੱਖ ਲਈਏ, ਕੋਈ ਪ੍ਰੋਬਲਮ?
ਨਹੀਂ ਰੱਖ ਨਹੀਂ ਸਕਦੇ ਸਰ।
ਭਾਈ ਜਿਹੜਾ
ਇਹ ਪਿੰਡ ਕਿਹੜਾ ਆ?
ਇਹ ਪਿੰਡ ਬੜੇ ਪਿੰਡ ਆ।
ਆਹ ਵਾਲਾ।
ਹਾਂਜੀ, ਇਹ ਪਰਸਨਲ ਹੈ ਜੀ, ਜ਼ਮੀਨ ਹੈ।
ਪਰਸਨਲ।
ਜੇ ਆਪਣੀ
ਇੱਕ ਭਾਜੀ ਉਹ
ਇੱਕ ਮਿੰਟ ਗੱਲ ਸੁਣੋ। ਅਸੀਂ ਆਪਣੇ ਪਿੰ- ਆਪਾਂ ਅਸੀਂ ਆਪਣੇ ਪਿੰਡ ਦਾ ਉਹਨੂੰ ਪਾਣੀ ਦੇਣ ਡਏ ਹਾਂ। ਗੰਦਾ ਪਾਣੀ ਸਾਡੇ ਛੱਪੜ 'ਚ ਪਾਉਣ ਡਿਆ ਉਹ, ਤੇ ਉਹ ਮੈਨੂੰ ਸਾਨੂੰ ਰਸਤਾ ਦੇਣ ਤੋਂ ਮਨਾ ਕਰੂਗਾ ਉਹ?
ਨਹੀਂ, ਆਪਾਂ ਕਾਨੂੰਨ ਵਾਲੀ ਗੱਲ ਕਰੀਏ, ਕਾਗਜ਼ਾਂ ਵਾਲੀ ਪ੍ਰਧਾਨ ਜੀ। ਜੇ ਆਪਾਂ ਦੂਜੇ ਪਿੰਡ ਨੂੰ ਆਪਾਂ ਨਹੀਂ ਦੁਆ ਕਰ ਸਕਦੇ ਹੈਗੇ।
ਸਰਪੰਚ ਸਾਹਿਬ, ਇਹਦੀ
ਸ਼ਾਮਲਾਟ ਵਿੱਚ ਉਹ ਵਿੱਚ ਕੱਟ ਕੇ ਚਾਰ ਪੰਜ ਥਾਂ ਭਾਈ ਸਾਡੇ ਵੇਚ ਗਿਆ। ਇੱਧਰ ਨੂੰ ਕਢਾਈ ਨਹੀਂ ਪਹਿਲਾਂ ਜ਼ਮੀਨ ਭਾਈ ਉਹ ਚਾਰ ਪੰਜ ਥਾਂ ਉਹ ਕਰਕੇ ਵੇਚ ਪਹਿਲਾਂ।
ਹੈ।